ਸਾਰੇ ਵੱਡੇ ਆਗੂ ਨਜ਼ਰਬੰਦ ਹੋ ਜਾਂਦੇ ਆ bhana sidhu ਦੇ ਇਕੱਠ ਨੂੰ ਲੈ ਕੇ, ਸਿਰਫ lakha sidhana ਕਿਵੇਂ ਪਹੁੰਚ ਜਾਂਦੇ ਆ ਉਸ ਇਕੱਠ ਦੇ ਵਿੱਚ? ਸਰਕਾਰੀ ਸਿਕਿਉਰਿਟੀ ਦੇ ਨਾਲ ਲੱਖਾ ਸਿੰਘ ਸਿਧਾਣਾ ਕਿਵੇਂ ਪੁਲਿਸ ਤੋਂ ਬਚਦੇ ਰਹੇ? ਇਕੱਠ ਦੇ ਵਿੱਚ ਪਹਿਲਾਂ ਉੱਥੇ ਲੋਕ ਇਕੱਠੇ ਹੋ ਗਏ, ਜਦੋਂ ਲੱਗਿਆ ਪੁਲਿਸ ਨੂੰ ਵੀ ਹੁਣੇ ਸਾਡੇ ਤੋਂ ਨਹੀਂ ਸਾਂਭਣਾ ਕੰਮ, ਐਨ ਕਹਿੰਦੇ ਅੱਧੇ ਘੰਟੇ ਬਾਅਦ lakha sidhana ਦੀ ਉੱਥੇ ਐਂਟਰੀ ਹੋਈ ਆ। ਬਰਨਾਲੇ ਮੀਟਿੰਗ ਦੇ ਵਿੱਚ ਕਹਿੰਦੇ ਪੁਲਿਸ ਇਸੇ ਗੱਲ ਲਈ ਸਹਿਮਤ ਹੋਈ ਸੀ, ਐਡਾ ਵੱਡਾ ਇਕੱਠ ਕੀਤਾ ਗਿਆ, ਇੰਨੇ ਲੋਕਾਂ ਨੂੰ ਲੈ ਕੇ ਗਿਆ, ਤੇ ਜੇ ਉਹੀ ਬਰਨਾਲੇ ਵਾਲੀ ਗੱਲ ਹੀ ਸੰਗਰੂਰ 'ਚ ਹਾਸਲ ਹੋਣਾ ਸੀ ਉਹੀ, ਤੇ ਫਿਰ ਇੰਨਾ ਵੱਡਾ ਲੋਕਾਂ ਨੂੰ ਲਿਆਉਣ ਦੀ ਆਪਾਂ ਨੂੰ ਲੋੜ ਕੀ ਸੀ, ਐਡੇ ਵੱਡੇ ਇਕੱਠ ਕਰਨ ਦੀ ਕੀ ਲੋੜ ਸੀ? ਕਈ ਕਹਿੰਦੇ ਵੀ ਉਹਦੇ ਤੋਂ ਬਿਨਾਂ ਕਹਿੰਦੇ ਹੀਰੋ ਨਹੀਂ ਬਣਿਆ ਜਾਣਾ ਸੀ। ਕਾਫੀ ਵੱਡੇ ਲੀਡਰ ਨੇ, ਉਹਨਾਂ ਨੇ ਵੀ ਕਿਹਾ ਕਿ ਪਰ ਆਹ ਜਿਹੜਾ ਕੰਮ ਹੈ ਇਹ ਬਹੁਤ ਛੇਤੀ ਹੋ ਸਕਦਾ ਸੀ 6 ਦਿਨਾਂ ਨਾਲੋਂ। ਮੇਰੇ ਵਾਲੇ ਕੇਸ 'ਚੋਂ ਕਹਿੰਦੇ ਐ ਹੋਇਆ।
ਤੇ ਫਿਰ ਆ ਜਾਂਦੇ, ਕਿੱਥੇ ਗਏ ਸੀ? ਘਰਾਂ 'ਚ ਬੈਠ ਕੇ, ਕਮਰਿਆਂ 'ਚ ਬੈਠ ਕੇ, ਇੰਟਰਵਿਊਆਂ ਕਰਕੇ, ਟਿੱਪਣੀਆਂ ਕਰਕੇ, ਕਮੈਂਟ ਕਰਕੇ ਅਸੀਂ ਰੌਲਾ ਪਾਉਣ ਵਾਲੇ ਹੁੰਦੇ ਆ। ਆ ਜਾਓ ਨਾ ਫਿਰ, ਕਰਾ ਦਿਓ। ਜਿਹੜੇ ਹੁਣ ਵੀ ਕਹਿੰਦੇ ਆ, ਹੁਣ ਆ ਜਾਓ। ਪੰਜਾਬ ਦਾ ਕਿਹੜਾ ਮਸਲੇ ਨਿਬੜ ਗਏ? ਆਓ ਲੈ ਚਲੋ, ਤੁਸੀਂ ਜਿਹੜੇ ਬੰਦੇ ਕਹਿੰਦੇ ਐ ਨਹੀਂ ਹੋਇਆ, ਬਾਹਰ ਨਹੀਂ ਹੋਇਆ, ਫਲਾਨਾ ਨਹੀਂ ਹੋਇਆ, ਤੁਸੀਂ ਆ ਜਾਓ ਫਿਰ। ਆਓ ਬਈ, ਲਾਓ ਕਦੇ ਮੋਰਚਾ, ਮੈਂ ਤੁਹਾਡੇ ਨਾਲ ਖੜੂੰਗਾ। ਹੈ ਲੱਤਾਂ 'ਚ ਨਹੀਂ ਜਾਨ। ਸੋ ਗੱਲਾਂ ਬਾਈ ਕਰਨੀਆਂ ਬਹੁਤ ਸੌਖੀਆਂ ਨੇ, ਇਹਨਾਂ ਦੇ ਪਜਾਮੇ ਗਿੱਲੇ ਹੋ ਜਾਂਦੇ ਨੇ ਗੱਲਾਂ ਕਰਨ ਵਾਲੇ ਆ। ਇਹ ਇਕੱਲੇ ਫੇਸਬੁੱਕਾਂ ਦੇ ਬੋਲਣ ਵਾਲੇ ਆ, ਕਮਰਿਆਂ 'ਚ ਬਹਿ ਗਏ। ਭਲਿਓ ਮਾਨਸ, ਕਿਸੇ ਪਾਸੇ ਦਾ ਖੜ ਜਾਓ। ਉਹ ਕਹਿੰਦੀ ਮੈਂ ਤੇਰੇ ਰਹਿਣਾ ਨਹੀਂ, ਉਹ ਕਹਿੰਦਾ ਕੀ ਗੱਲ, ਉਹ ਕਹਿੰਦੀ ਤੇਰੀ ਖਾਨ ਤੇਰੀ ਦਾੜੀ ਹਿਲਦੀ ਹੈ। ਉਹ ਗੱਲ ਸਾਡੇ ਲੋਕਾਂ ਦੀ ਹੋਈ ਖੜੀ ਆ ਵੀ ਜੇ ਮੈਂ ਉਦੋਂ ਨਜ਼ਰਬੰਦ ਸੀ ਤਾਂ ਕਹਿੰਦੇ ਸੈਟਿੰਗ ਕਰਕੇ ਹੋ ਗਿਆ, ਕਿਉਂ ਨਹੀਂ ਗਿਆ ਉੱਥੇ? ਜੇ ਮੈਂ ਵਗ ਗਿਆ ਤਾਂ ਕਹਿੰਦੇ ਸੈਟਿੰਗ ਕਰਕੇ ਵਗ ਗਿਆ। ਵੀ ਦੋਨਾਂ 'ਚੋਂ ਇੱਕ ਗੱਲ ਤੇ ਤਾਂ ਖੜ ਜਾਓ। ਮੈਂ ਕਾਫਲੇ ਦੇ ਨਾਲ ਪਹੁੰਚਿਆ ਤੇ ਮੈਂ ਅਗਵਾਈ ਕਰਕੇ ਪਹੁੰਚਿਆ, ਵਿੱਚ ਨਹੀਂ ਪੈਰਾਸ਼ੂਟ ਰਾਹੀਂ ਮੈਂ ਉੱਤਰ ਗਿਆ ਉੱਤੋਂ ਆਏ ਕਦੋਂ ਵਿੱਚ ਉਤਰਿਆ, ਨਾਲ ਮੈਂ ਪਹਿਲਾਂ ਮੁੰਡੇ ਬਿਠਾਇਆ, ਮੈਂ ਕਿਹਾ ਬਹਿ ਜਾਓ ਬਹਿ ਜਾਓ, ਵੀ ਤੁਸੀਂ ਮੇਰੀ ਵੀਡੀਓ ਬਿਠਾਈ ਜਾਂਦਾ। ਨਾਲ ਲੈ ਕੇ ਮੈਂ ਪੈਦਲ ਤੁਰਿਆ, ਉਹਨਾਂ ਨੇ ਬੱਸਾਂ ਲਾਤੀਆਂ, ਪੈਦਲ ਅੱਗੇ ਅਗਵਾਈ ਕਰਕੇ ਤੁਰਿਆ, ਗਾਹਾਂ ਜਾ ਕੇ ਸਟੇਜ ਤੇ ਪਹੁੰਚੇ। ਇਹ ਨਹੀਂ ਮੈਂ ਕਿਸੇ ਪਾਸੋਂ ਭੀੜ ਵਿੱਚੋਂ ਨਿਕਲ ਕੇ ਆ ਤੇ ਆ ਕੇ ਮੈਂ ਬੋਲਣ ਲੱਗ ਗਿਆ। ਮੈਨੂੰ ਪਤਾ ਸੀ, ਮੈਂ ਕਿਹਾ ਜਾਂ ਇਹ 2 ਵਾਲੀ ਰਾਤ ਨੂੰ ਫੜਨਗੇ ਜਾਂ 3 ਵਾਲੀ ਰਾਤ ਨੂੰ ਫੜਨਗੇ, ਪਰ ਮੈਨੂੰ ਇਹ ਸੀਗਾ ਵੀ ਫੜਨਗੇ ਜ਼ਰੂਰ। ਸਾਡੀ ਆਗੂਆਂ ਦੀ ਸਾਰਿਆਂ ਦੀ ਇੱਕ ਮੀਟਿੰਗ ਪਹਿਲਾਂ ਹੀ ਇਹ ਤੈਅ ਹੋ ਗਈ ਸੀ ਵੀ ਆਪਾਂ ਚੁਕੰਨੇ ਰਹਿਣਾ। ਮੈਨੂੰ ਕਿਤੋਂ ਸੁਨੇਹਾ ਲੱਗਾ ਵੀ ਅੱਗੇ ਬਡਰੁੱਖਾਂ ਮੈਂ ਜਾਣਾ ਸੀਗਾ, ਵੀ ਬਡਰੁੱਖਾਂ ਤੈਨੂੰ ਫੜਨ ਦੀ ਪੂਰੀ ਤਿਆਰੀ ਆ। ਮੈਂ ਉੱਥੋਂ ਫੋਨ ਕੀਤਾ ਬੰਦ, ਸਿਕਿਉਰਿਟੀ ਬੁੱਗਰਾਂ ਪਿੰਡ ਹੈ ਧਨੌਲੇ ਦੇ ਕੋਲੇ, ਮੇਰੇ ਨਾਲ ਦਿਆਂ ਨੂੰ ਮੈਂ ਸਾਰੇ ਸਿਕਿਉਰਿਟੀ ਵਾਲਿਆਂ ਨੂੰ ਮੁੰਡਿਆਂ ਨੂੰ ਕਿਹਾ ਮੈਂ ਤੁਸੀਂ ਇੱਥੇ ਬੈਠੋ ਤੇ ਮੈਂ ਆਇਆ, ਤੁਸੀਂ ਚਾਹ ਪਾਣੀ ਪੀਓ, ਮੈਂ ਇੱਥੇ ਕਿਸੇ ਨੂੰ ਮਿਲ ਕੇ ਆਇਆ। ਇਹ ਬਹਿ ਗਏ ਤੇ ਮੈਂ ਫੋਨ ਬੰਦ ਕਰਕੇ ਟੱਪ ਗਿਆ। ਸਪੀਕਰ ਤੇ ਬੋਲਤਾ ਮਾਈਕ ਤੇ ਵੀ ਸਾਡਾ ਭਰਾ lakha sidhana ਵੀ ਆਇਆ। ਉੱਥੇ CID ਵੀ ਸੀਗੀ, ਮੈਨੂੰ ਪਤਾ ਲੱਗਿਆ, ਮੈਂ ਕਿਹਾ ਇੱਥੇ ਕੋਈ ਨਾ ਕੋਈ ਗੜਬੜ ਹੋ ਸਕਦੀ ਹੈ। ਮੈਂ ਨਾਲ ਦੀ ਨਾਲ ਨਿਕਲਿਆ ਹੀ ਉੱਥੋਂ ਤੇ ਨਾਲ ਦੀ ਨਾਲ ਉੱਥੇ 10 ਗੱਡੀਆਂ ਪੁਲਿਸ ਦੀਆਂ ਆ ਗਈਆਂ। ਉਹ ਵੀ ਮੈਨੂੰ ਨਾਲ ਦੀ ਨਾਲ ਮਗਰੋਂ ਸੁਨੇਹਾ ਲੱਗ ਗਿਆ ਵੀ ਤੂੰ ਨਿਕਲੇ, ਇਹਦੇ ਮਗਰ ਪੁਲਿਸ ਆ ਗਈ। ਯਾਨੀ ਇਸ ਤਰੀਕੇ ਨਾਲ ਉਹਨਾਂ ਨੇ ਹਰ ਯਤਨ, ਹਰ ਕੋਸ਼ਿਸ਼ ਕੀਤੀ ਮੈਨੂੰ ਰੋਕਣ ਦੀ, ਮੈਨੂੰ ਫੜਨ ਦੀ, ਹੈ ਨਾ। ਪਰ ਮੈਂ ਕਿਸੇ ਵੀ ਤਰੀਕੇ ਨਾਲ ਉੱਥੇ ਪਹੁੰਚਿਆ।
ਇਹ ਗੱਲ ਦੇ ਉੱਤੇ ਜਿਹੜੇ ਹੁਣ ਕਹੀ ਜਾਂਦੇ ਵੀ 1 ਨੂੰ ਜਾਂ 31 ਨੂੰ ਸਹਿਮਤੀ ਬਣ ਗਈ ਸੀ, ਕੋਈ ਸਹਿਮਤੀ ਨਹੀਂ ਬਣੀ। 5.5 ਘੰਟੇ ਗੱਲ ਚੱਲੀ ਹੈ ਤੇ ਇੱਕੋ ਹੀ ਗੱਲ ਤੇ ਰੇੜਕਾ ਰਿਹਾ। ਉਹ ਕਹਿੰਦੇ ਜ਼ਮਾਨਤ ਲਾ ਲਓ। ਮੈਂ ਕਿਹਾ ਜੇ ਅਸੀਂ ਜ਼ਮਾਨਤ ਹੀ ਲਾਤੀ ਤਾਂ ਅਸੀਂ ਤਾਂ ਮੰਨ ਲਿਆ ਵੀ ਦੋਸ਼ੀ ਹਾਂ। 379 ਬੀ ਡਕੈਤੀ ਦਾ ਜਿਹੜਾ ਖੋਹ ਦਾ ਪਰਚਾ ਹੈ, ਜੇ ਅਸੀਂ ਜ਼ਮਾਨਤ ਕਰਾ ਕੇ ਬੰਦਾ ਬਾਹਰ ਲਿਆਂਦਾ, ਟ੍ਰਾਇਲ ਚੱਲਣਾ, ਟ੍ਰਾਇਲ ਚੱਲ ਗਿਆ, ਗਾਹਾਂ ਮਦਈ ਖੜਾ ਹੀ ਹੈ ਤੇ ਉਹ ਤਾਂ ਫਿਰ ਗਾਹਾਂ ਮਦਈ ਨੇ ਗਵਾਹੀ ਦਿੱਤੀ, ਸਾਡਾ ਨਿਕਲਣ ਨੂੰ ਥਾਂ ਕਿੱਥੇ ਹੈ? ਲਗਾਤਾਰ ਸਾਰੀਆਂ ਗੱਲਾਂ ਦੇ ਸਹਿਮਤੀ ਬਣ ਗਈ ਸੀ, ਇਸੇ ਗੱਲ ਤੇ ਰੇੜਕਾ ਰਿਹਾ। ਉਹ ਕਹਿੰਦੇ ਜ਼ਮਾਨਤ ਲਾਓ, ਅਸੀਂ ਕਹੀ ਲਾਉਣੀ ਨਹੀਂ।
ਇੱਕ ਗੱਲ ਹੋਰ ਸੋਸ਼ਲ ਮੀਡੀਆ ਤੇ ਬਹੁਤ ਸਾਹਮਣੇ ਆਉਂਦੀ ਆ, ਉਹ ਕਹਿੰਦੇ ਵੀ ਜਥੇਦਾਰ ਕੌਂਕੇ ਜਿਹੜਾ ਕੁਛ ਉਹਨਾਂ ਨਾਲ ਹੋਇਆ ਉਹ ਸਾਰਾ ਮੁੱਦਾ ਉੱਭਰ ਰਿਹਾ ਸੀ ਤੇ ਸਰਕਾਰ ਨੇ ਭਾਨੇ ਸਿੱਧੂ ਦਾ ਮੁੱਦਾ ਲਿਆ ਕੇ ਖੜਾ ਕਰਤਾ, ਇੰਨਾ ਇਹਨੂੰ ਉਭਾਰਿਆ ਗਿਆ ਕਿ ਉਹ ਮੁੱਦਾ ਹੀ ਰੁੱਲ ਜੇ, ਉਹ ਕਿਤੇ ਥਿਆਵੇ ਨਾ ਮੁੱਦਾ, ਤੇ ਇਹ 'ਚ lakha sidhana ਇਸ ਪਾਸੇ ਮੂਹਰੇ ਨੇ।
ਉਹ ਮੁੱਦਾ ਦੱਬਣ ਦੇ ਨਾਲ ਜੇ ਮੰਨ ਲਓ ਸਰਕਾਰ ਨੇ ਮਿਲ ਕੇ ਆਪਾਂ ਕਹਿੰਦੇ ਮੁੱਦਾ ਦੱਬਤਾ, ਉਹਨੂੰ ਉਹ ਮੁੱਦਾ ਦੱਬਣ ਦੇ ਨਾਲ ਭਗਵੰਤ ਨੂੰ ਫਾਇਦਾ ਹੋਣਾ ਸੀ ਕਿ ਨੁਕਸਾਨ ਹੋਣਾ ਸੀ? ਉਹ ਮੁੱਦਾ ਦਾ ਜਿੰਨਾ ਉੱਭਰ ਰਿਹਾ ਸੀ, ਨੰਗੇ ਹੋ ਰਹੇ ਸੀ ਬਾਦਲ ਵੀ ਇਹਨਾਂ ਨੇ ਆਹ ਕਰਤੂਤ ਕੀਤੀ ਆ, ਨੰਗੇ ਹੋ ਰਹੇ ਸੀ ਕਾਂਗਰਸੀ ਵੀ ਆਹ ਕਰਤੂਤ ਕੀਤੀ ਆ। ਇਹ ਬੰਦਾ ਐਡਾ ਕਿਹੜਾ ਮੂਰਖ ਜਿਹੜਾ ਆਪਦੇ ਪੈਰੀਂ ਆਪ ਕੁਹਾੜਾ ਮਾਰੂ, ਭਾਨੇ ਦਾ ਮੁੱਦਾ ਬਾਹਰ ਦੋ, ਜਿਹੜਾ ਕਾਂਗਰਸ ਦਾ ਮੁੱਦਾ ਦੱਬਿਆ ਜਾਊ।
ਸਰਕਾਰ ਲੱਖਾ ਸਿੰਘ ਸਿਧਾਣਾ ਨੂੰ ਪ੍ਰਮੋਟ ਕਰ ਰਹੀ ਹੈ। ਸਰਕਾਰ ਚਾਹੁੰਦੀ ਸੀ ਕਿ ਉਹ ਸਾਰੇ ਹੀ ਭਾਨੇ ਸਿੱਧੂ ਵਾਲੇ ਇਵੈਂਟ ਦੇ ਵਿੱਚੋਂ lakha sidhana ਹੀਰੋ ਬਣ ਕੇ ਉੱਭਰੇ, ਵੱਧ ਚੀਜ਼ ਹੋਵੇ, ਜਿਹਦੇ ਨਾਲ ਕੀ ਹੋਊਗੀ ਕਿ ਸਰਕਾਰ ਦੀ ਜਿਹੜੀ ਵੋਟ ਹੈ, ਸਰਕਾਰ ਵਿਰੋਧੀ ਵੋਟ ਹੈ, ਉਹ ਹੋਰ ਵੰਡੀ ਜਾਣੀ ਹੈ ਤੇ ਸਰਕਾਰ ਨੂੰ ਅਲਟੀਮੇਟ ਫਾਇਦਾ ਹੋਵੇ। ਸਰਕਾਰ ਨੇ ਲੱਖੇ ਸਿਧਾਣੇ ਨੂੰ ਹੀਰੋ ਬਣਾਇਆ।
ਤੇ ਜਿੰਨੇ ਇਹ ਚੋਰ ਨੇ, ਚਾਹੇ ਉਹ ਬਾਦਲ ਵਾਲੇ ਹੋਣ, ਚਾਹੇ ਕਾਂਗਰਸੀ ਹੋਣ, ਤੇ ਚਾਹੇ ਇਹ ਬੀਜੇਪੀ ਵਾਲੇ ਤੇ ਆਹ ਹੁਣ ਦੂਜੇ ਵੋਕਰ ਵਾਲੇ, ਬਿਠਾ ਮੇਰੇ ਸਾਹਮਣੇ, ਕਰ ਆ ਮੇਰੇ ਨਾਲ ਗੱਲਾਂ ਕਦੇ, ਰੱਖ ਤੇਰੇ ਚੈਨਲ ਤੇ ਡਿਬੇਟ ਰੱਖ ਲੈਂਦੇ ਹਾਂ ਕਦੇ, ਚੈਲੰਜ ਕਰਦਾ ਮੈਂ, ਆ ਜਾਓ।
ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ ਨਵਰੀਤ ਸਿਵੀਆ। simranjit singh maan ਨਜ਼ਰਬੰਦ, ਰੁਲਦੂ ਸਿੰਘ ਮਾਨਸਾ ਨਜ਼ਰਬੰਦ, ਸਰਜੀਤ ਸਿੰਘ ਫੂਲ ਉਹਨਾਂ ਨੂੰ ਵੀ ਘਰ ਦੇ ਵਿੱਚ ਕੋਸ਼ਿਸ਼ ਕੀਤੀ ਗਈ ਨਜ਼ਰਬੰਦ ਕਰਨ ਦੀ, ਹੋਰ ਚਰਨਜੀਤ ਸਿੰਘ ਚੰਨੀ ਉਹ ਵੀ ਨਜ਼ਰਬੰਦ, ਸੁਖਪਾਲ ਸਿੰਘ ਖਹਿਰਾ ਉਹ ਵੀ ਨਜ਼ਰਬੰਦ। ਸਾਰੇ ਵੱਡੇ ਆਗੂ ਨਜ਼ਰਬੰਦ ਹੋ ਜਾਂਦੇ ਆ ਭਾਨਾ ਸਿੱਧੂ ਦੇ ਇਕੱਠ ਨੂੰ ਲੈ ਕੇ। ਸਿਰਫ lakha sidhana ਕਿਵੇਂ ਪਹੁੰਚ ਜਾਂਦੇ ਆ ਉਸ ਇਕੱਠ ਦੇ ਵਿੱਚ? ਇਹ ਸਵਾਲ ਇੱਕ ਖਾਸ ਵਰਗ ਵੱਲੋਂ ਫੇਸਬੁੱਕ ਤੇ ਲਗਾਤਾਰ ਉਠਾਏ ਗਏ ਆ। ਭਾਨੇ ਸਿੱਧੂ ਨੂੰ ਲੈ ਕੇ ਸੀਐਮ ਹਾਊਸ ਦੇ ਘਿਰਾਓ, ਉਸ ਨੂੰ ਘੇਰਨ ਦੀ ਗੱਲ ਸੀ, ਮਾਫ ਕਰਿਓ, ਧਰਨਾ ਲਾਉਣ ਦੀ ਗੱਲ ਸੀ ਸੀਐਮ ਹਾਊਸ ਦੇ ਮੂਹਰੇ, ਘਿਰਾਓ ਮੈਥੋਂ ਗਲਤੀ ਦੇ ਵਿੱਚ ਸ਼ਬਦ ਨਿਕਲਿਆ, ਧਰਨਾ ਲਾਉਣ ਦੀ ਗੱਲ ਸੀ ਮੁੱਖ ਮੰਤਰੀ ਦੀ ਕੋਠੀ ਦੇ ਮੂਹਰੇ ਭਾਨੇ ਸਿੱਧੂ ਨੂੰ ਲੈ ਕੇ lakha sidhana ਪਹੁੰਚ ਜਾਂਦੇ ਆ। ਤਾਂ ਬਹੁਤ ਸਾਰੇ ਸਵਾਲ ਆ ਜਿਹੜੇ ਉੱਠੇ ਆ ਤੇ ਮੇਰੇ ਨਾਲ ਲੱਖਾ ਸਿੰਘ ਸਿਧਾਣਾ ਨੇ, ਇਹਨਾਂ ਤੋਂ ਪੁੱਛਦੇ ਆ ਕਿ ਕਿਵੇਂ ਇਹ ਪਹੁੰਚ ਗਏ ਜਦੋਂ ਵੱਡੇ ਵੱਡੇ ਜਿਹੜੇ ਲੋਕ ਸੀਗੇ ਉਹਨਾਂ ਨੂੰ ਘਰਾਂ 'ਚ ਨਜ਼ਰਬੰਦ ਕਰ ਲਿਆ ਗਿਆ, ਇਹਨਾਂ ਨੂੰ ਨਜ਼ਰਬੰਦ ਕਿਉਂ ਨਹੀਂ ਕਰਿਆ ਗਿਆ, ਇਹ ਸਵਾਲ ਵੀ ਚੱਕਿਆ ਜਾ ਰਿਹਾ। ਕਈ ਲੋਕ ਲਿਖ ਰਹੇ ਆ ਕਿ ਸਿਕਿਉਰਿਟੀ ਵੀ ਸੀ ਨਾਲ, ਸਰਕਾਰੀ ਸਿਕਿਉਰਿਟੀ ਦੇ ਨਾਲ ਲੱਖਾ ਸਿੰਘ ਸਿਧਾਣਾ ਕਿਵੇਂ ਪੁਲਿਸ ਤੋਂ ਬਚਦੇ ਰਹੇ?
ਤੇ ਉਹਨਾਂ ਦੇ ਪਹੁੰਚਣ ਪਿੱਛੇ ਕੀ ਇਹ ਸਾਰੀ ਗੱਲ ਹੋਈ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਕਿਵੇਂ ਪਹੁੰਚ ਜਾਂਦੇ ਹੋ? ਸਾਰੇ ਜਿਹੜੇ ਵੱਡੇ ਅਫਸਰ ਆ, ਜਦੋਂ ਉਹ ਲੱਗੇ ਹੋਣ ਇੱਕ ਕੰਮ ਦੇ ਉੱਤੇ ਰੋਕਣ ਦੇ ਲਈ, ਸਾਰੇ ਵੱਡੇ ਲੀਡਰ ਗ੍ਰਿਫਤਾਰ ਕਰ ਲਏ ਗਏ ਹੋਣ, ਮਾਫ ਕਰਿਓ, ਹਾਊਸ ਅਰੈਸਟ ਕਰ ਲਏ ਗਏ ਹੋਣ, ਘਰਾਂ 'ਚ ਨਜ਼ਰਬੰਦ ਕਰ ਲਏ ਹੋਣ, ਪਰ ਲੱਖਾ ਸਿੰਘ ਸਿਧਾਣਾ ਉੱਥੇ ਪਹੁੰਚ ਜਾਂਦਾ।
ਨਵਰੀਤ, ਤੁਹਾਡੇ ਧਿਆਨ 'ਚ ਹੋਣਾ, 1 ਤਰੀਕ ਨੂੰ ਲੁਧਿਆਣੇ ਦੇ ਵਿੱਚ ਮਹਾ ਡਿਬੇਟ ਜਿਹਨੂੰ ਕਿਹਾ ਗਿਆ, ਮਹਾ ਵਿਚਾਰ ਚਰਚਾ, ਸਾਰੀਆਂ ਸਿਆਸੀ ਧਿਰਾਂ ਨੂੰ ਸੱਦਾ ਸੀ ਭਗਵੰਤ ਮਾਨ ਵੱਲੋਂ। ਮੈਂ ਵੀ ਜਾਣਾ ਚਾਹੁੰਦਾ ਸੀ, ਮੇਰੇ ਸਵਾਲ ਸੀ ਕੁਛ। ਮੈਨੂੰ ਤੜਕੇ 3 ਵਜੇ ਘੇਰਾ ਪੈ ਗਿਆ ਪੁਲਿਸ ਦਾ ਤੇ ਮੈਨੂੰ ਨਜ਼ਰਬੰਦ ਕਰ ਲਿਆ ਗਿਆ। ਮੈਨੂੰ ਹੱਥ ਨੇ 4, 4:30 ਵਜੇ ਛੱਡਿਆ ਗਿਆ। ਲੋਕਾਂ ਨੇ ਸਵਾਲ ਉਠਾਇਆ ਕਿ ਲੱਖਾ ਪਹੁੰਚ ਸਕਦਾ ਸੀਗਾ ਜੇ ਚਾਹੁੰਦਾ, ਲੱਖਾ ਪਹਿਲਾਂ ਨਿਕਲ ਜਾਂਦਾ ਜੀ, ਲੱਖਾ ਉੱਥੇ ਕਣਕਾਂ ਵਿਧੀ ਹੋ ਜਾਂਦਾ ਜੀ। ਲੱਖਾ ਜਾਣ ਬੁੱਝ ਕੇ ਮਤਲਬ ਕਿ ਅੰਦਰ ਖਾਤੇ ਕੋਈ ਬਣਾ ਕੇ ਸਹਿਮਤੀ ਸਰਕਾਰ ਨਾਲ ਤੇ ਨਜ਼ਰਬੰਦ ਹੋ ਗਿਆ, ਜਾਂ ਲੱਖੇ ਨੂੰ ਜਾਣ ਕੇ ਹਾਈਲਾਈਟ ਕਰਨ ਦੇ ਮਾਰੇ ਨੇ ਨਜ਼ਰਬੰਦ ਕਰਤਾ। ਇਹ ਉਹ ਇੱਕ ਵਰਗ ਦਾ ਉਦੋਂ ਇਹ ਸਵਾਲ ਸੀ। ਹੁਣ ਲੱਖਾ ਪਹੁੰਚ ਗਿਆ ਉੱਥੇ ਮੌਕੇ ਤੇ ਇਕੱਠ 'ਚ, ਨਾਲੇ ਕਾਫਲਾ ਲੈ ਕੇ ਗਏ ਅਸੀਂ। ਹੁਣ ਲੱਖਾ ਕਹਿੰਦੇ ਜੀ ਬਾਕੀ ਰੁਲਦੂ ਮਾਨਸਾ ਨਜ਼ਰਬੰਦ ਕਰ ਲਿਆ ਜੀ, ਤੇ ਚੰਨੀ ਬੰਦ ਕਰ ਲਿਆ ਜੀ, ਤੇ ਆਪਣਾ ਹੋਰ ਵੀ ਕਈ ਆਗੂ ਬੰਦ ਕਰ ਲਏ ਘਰਾਂ 'ਚ, ਲੱਖਾ ਕਿਵੇਂ ਪਹੁੰਚ ਗਿਆ?
ਸਿੱਧੂਪੁਰ ਦੇ ਵੀ ਇੱਕ ਲੀਡਰ ਹੱਥ ਨੇ ਪਹੁੰਚੇ ਉਹਨਾਂ ਨੂੰ।
ਜਾਣੇ ਵੀ ਲੱਖਾ ਕਿਸੇ ਸੈਟਿੰਗ ਨਾਲ ਪਹੁੰਚ ਗਿਆ, ਵੀ ਭਲਿਓ ਮਾਨਸ ਕਿਸੇ ਪਾਸੇ ਦਾ ਖੜ ਜਾਓ। ਉਹ ਕਹਿੰਦੀ ਮੈਂ ਤੇਰੇ ਰਹਿਣਾ ਨਹੀਂ, ਉਹ ਕਹਿੰਦਾ ਕੀ ਗੱਲ, ਉਹ ਕਹਿੰਦੀ ਤੇਰੇ ਖਾਂ ਤੇਰੀ ਦਾੜੀ ਹਿਲਦੀ ਹੈ। ਉਹ ਗੱਲ ਸਾਡੇ ਲੋਕਾਂ ਦੀ ਹੋਈ ਖੜੀ ਆ ਵੀ ਜੇ ਮੈਂ ਉਹਦੇ ਨਜ਼ਰਬੰਦ ਸੀ ਤਾਂ ਕਹਿੰਦੇ ਸੈਟਿੰਗ ਕਰਕੇ ਹੋ ਗਿਆ, ਕਿਉਂ ਨਹੀਂ ਗਿਆ ਉੱਥੇ? ਜੇ ਮੈਂ ਵਗ ਗਿਆ ਤਾਂ ਕਹਿੰਦੇ ਸੈਟਿੰਗ ਕਰਕੇ ਵਗ ਗਿਆ। ਵੀ ਦੋਨਾਂ 'ਚੋਂ ਇੱਕ ਗੱਲ ਤੇ ਤਾਂ ਖੜ ਜਾਓ। ਅੱਛਾ, ਅਗਲੀ ਗੱਲ ਆ ਜਾਂਦੀ ਆ, ਚਲੋ ਮੈਂ ਤਾਂ ਸੈਟਿੰਗ ਕਰਕੇ ਵਗ ਗਿਆ, ਕੀ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਆਪਣੇ ਕਾਕਾ ਕੋਲੜਾ ਜੀ ਸੈਟਿੰਗ ਕਰਕੇ ਵਗ ਗਏ? ਕੀ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦੇ ਚੇਅਰਮੈਨ ਸਰਜੀਤ ਫੂਲ ਵੀ ਸੈਟਿੰਗ ਕਰਕੇ ਵਗ ਗਿਆ? ਕੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਮਾਝਾ, ਉਹਨਾਂ ਦਾ ਸੂਬਾ ਪ੍ਰਧਾਨ ਸਭਰਾਂ ਸਾਹਿਬ, ਉਹ ਵੀ ਸੈਟਿੰਗ ਕਰਕੇ ਉੱਥੇ ਪਹੁੰਚ ਗਿਆ? ਕੀ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ, ਉਹਦੇ ਪ੍ਰਧਾਨ ਜਸਵਿੰਦਰ ਸਿੰਘ ਲੌਂਗੋਵਾਲ, ਉਹ ਵੀ ਸੈਟਿੰਗ ਕਰਕੇ ਪਹੁੰਚ ਗਏ? ਜਾਂ ਹੋਰ ਜਿਹੜੇ ਉੱਥੇ ਆਗੂ ਪਹੁੰਚੇ, ਉਹ ਵੀ ਸਾਰੇ ਸੈਟਿੰਗਾਂ ਕਰਕੇ ਪਹੁੰਚ ਗਏ? ਚਲੋ ਲੱਖਾ ਤਾਂ ਤੁਸੀਂ ਕਹਿੰਦੇ ਭਗਵੰਤ ਨਾਲ ਸੈਟਿੰਗ ਕਰਕੇ ਪਹੁੰਚ ਗਿਆ, ਕੀ ਉਹ ਵੀ ਸੈਟਿੰਗਾਂ ਕਰਕੇ ਗਏ ਆ? ਫਿਰ ਸਾਰੀ ਸੈਟਿੰਗਾਂ ਕਰਕੇ ਗਏ ਨੇ, ਤੁਹਾਨੂੰ ਐਂ ਲੱਗਦਾ ਤਾਂ ਹਨਾ। ਅੱਛਾ, ਦੂਜੀ ਗੱਲ ਆ ਜਾਂਦੀ ਆ, ਇਹ ਸਵਾਲ ਜਿਵੇਂ ਤੁਸੀਂ ਪਹਿਲਾਂ ਕੀਤਾ ਕਿ ਸਿਕਿਉਰਿਟੀ ਸੀ, ਬਿਲਕੁਲ ਸਿਕਿਉਰਿਟੀ। ਪਹਿਲੀ ਗੱਲ ਤਾਂ ਮੈਂ ਸਿਕਿਉਰਿਟੀ ਲਈ ਨਹੀਂ, ਮੂਸੇ ਵਾਲੇ ਦੇ ਕਤਲ ਤੋਂ ਬਾਅਦ ਮੈਂ ਸਪਸ਼ਟ ਕਰਦਾ, ਜਿੱਦੇ ਮੂਸੇ ਵਾਲੇ ਦੀ ਮੌਤ ਹੁੰਦੀ ਆ, ਤੀਜੇ ਦਿਨ ਮੈਨੂੰ ਐਸਐਸਪੀ ਬਠਿੰਡਾ ਬੁਲਾ ਕੇ ਕਹਿੰਦਾ ਤੇਰੀ ਜਾਨ ਨੂੰ ਖਤਰਾ ਹੈ, ਤੈਨੂੰ ਸਿਕਿਉਰਿਟੀ ਦੇਣੀ। ਮੈਂ ਕਹਿੰਦਾ ਅੱਜ ਵਾਪਸ ਲੈ ਲੈਣੇ ਯਾਰ ਦੀ, ਠੀਕ ਹੈ ਨਾ। ਅੱਛਾ, ਉਹਦੇ 'ਚ ਇਹਨਾਂ ਨੂੰ ਇਹ ਆ, ਉਹ ਮੇਰੇ ਫਾਇਦੇ ਲਈ ਨਹੀਂ, ਸਰਕਾਰ ਨੂੰ ਮੇਰੇ ਬਚਾਉਣ ਤੱਕ ਕੋਈ ਲੈਣ ਦੇਣਾ ਨਹੀਂ, ਇਹ ਮਰਦਾ ਮਰੇ ਬਚਦਾ ਬਚੇ, ਉਹ ਗੱਲ ਅਲੱਗ ਆ। ਸਰਕਾਰ ਨੂੰ ਇਹ ਹੈ ਵੀ ਜਿਵੇਂ ਪਹਿਲਾਂ ਮੂਸੇ ਵਾਲੇ ਦਾ ਕਤਲ ਹੋਇਆ, ਉਹ ਸਾਰਾ ਇਲਜ਼ਾਮ ਸਰਕਾਰ ਦੇ ਸਿਰ ਤੇ ਆ, ਕਿਉਂਕਿ ਇਹਨਾਂ ਨੇ ਹੀ ਉਹਦੀ ਸਿਕਿਉਰਿਟੀ, ਇਹ ਭਗਵੰਤ ਦੇ ਸਲਾਹਕਾਰ ਪੰਨੂ ਨੇ, ਬਲਤੇਜ ਨੇ ਉਹਦੀ ਸਿਕਿਉਰਿਟੀ ਦੀ ਖਬਰ ਲੀਕ ਕੀਤੀ, ਚਲਾਈ। ਉਦੋਂ ਬਾਅਦ ਇਹ ਗੱਲ ਸਾਹਮਣੇ ਵੀ ਆ ਗਈ, ਸਪਸ਼ਟ ਹੋ ਗਈ, ਜਦੋਂ ਉਹਨੂੰ ਮਾਰਨ ਵਾਲੇ ਨੇ ਕਿਹਾ ਕਿ ਜਦੋਂ ਇਹਦੀ ਸਿਕਿਉਰਿਟੀ ਦੀ ਗੱਲ ਸਾਨੂੰ ਪਤਾ ਲੱਗਿਆ ਵੀ ਸਿਕਿਉਰਿਟੀ ਵਾਪਸ ਕਰ ਲਈ ਹੈ, ਘਟਾ ਦਿੱਤੀ ਗਈ ਹੈ, ਤੇ ਉਦੋਂ ਬਾਅਦ ਹੀ ਅਟੈਕ ਲਾਇਆ। ਉਹਨਾਂ ਨੂੰ ਇਹ ਵੀ ਸੀ ਵੀ ਜੇ ਮੰਨ ਲਓ ਕੱਲ੍ਹ ਨੂੰ ਲੱਖੇ ਨੂੰ ਮਾਰ ਦਿੰਦੇ ਆ, ਅੱਜ ਵੀ ਹੈਗਾ ਸਰਕਾਰ ਨੂੰ, ਤਾਂ ਸਿਰਦਰਦੀ ਕਿਹਦੇ ਲਈ ਬਣੂੰਗਾ ਮੈਂ?
ਨਹੀਂ ਵੀਰ, ਮੈਨੂੰ ਲੱਗਦਾ ਹਾਂ
ਅੱਛਾ, ਹੁਣ ਪੂਰੀ ਪੂਰੀ ਮੈਨੂੰ ਤੁਹਾਨੂੰ ਮੈਂ ਸੁਣਾਉਣਾ ਮੇਰੇ ਤਜਰਬੇ ਕੀ ਨੇ। ਹੁਣ ਮੈਂ ਕੋਈ ਅੱਜ ਦਾ ਮੇਰਾ ਪੁਲਿਸ ਨਾਲ ਵਾਹ ਨਹੀਂ, ਮੈਨੂੰ ਫੜਿਆ ਵੀ ਹੈ, ਗ੍ਰਿਫਤਾਰ ਵੀ ਕੀਤਾ, ਮੁਕੱਦਮੇ ਵੀ ਚੱਲੇ ਆ, ਮੈਂ ਜੇਲ੍ਹਾਂ 'ਚ ਵੀ ਗਿਆ, ਬਹੁਤ ਵਾਰੀ ਮੈਂ ਪੁਲਿਸ ਤੋਂ ਭੱਜਿਆ ਵੀ ਆ, ਮੈਨੂੰ ਫੜਿਆ ਵੀ ਆ। ਮੈਂ ਇਹ ਆਪਣਾ ਸੀਗਾ ਪਰਸੋਂ ਦਾ 3 ਦਾ ਪ੍ਰੋਗਰਾਮ, ਮੈਨੂੰ ਪਤਾ ਸੀ, ਮੈਂ ਕਿਹਾ ਜਾਂ ਇਹ 2 ਵਾਲੀ ਰਾਤ ਨੂੰ ਫੜਨਗੇ ਜਾਂ 3 ਵਾਲੀ ਰਾਤ ਨੂੰ ਫੜਨਗੇ, ਪਰ ਮੈਨੂੰ ਇਹ ਸੀਗਾ ਵੀ ਫੜਨਗੇ ਜ਼ਰੂਰ। ਸਾਡੀ ਆਗੂਆਂ ਦੀ ਸਾਰਿਆਂ ਦੀ ਇੱਕ ਮੀਟਿੰਗ ਪਹਿਲਾਂ ਹੀ ਇਹ ਤੈਅ ਹੋ ਗਈ ਸੀ ਵੀ ਆਪਾਂ ਚੁਕੰਨੇ ਰਹਿਣਾ, ਕਿਉਂਕਿ ਜੇ ਆਗੂ ਫੜੇ ਜਾਂਦੇ ਨੇ, ਮੂਹਰਲੇ ਬੰਦੇ ਫੜੇ ਜਾਂਦੇ ਨੇ, ਤਾਂ ਜਿਹੜੇ ਉੱਥੇ ਮੰਨ ਲਾ ਮੈਂ ਫੜਿਆ ਜਾਂਦਾ ਜਾਂ ਮੈਂ ਸੈਟਿੰਗ ਕਰਕੇ ਕੋਈ ਨਜ਼ਰਬੰਦ ਹੋ ਜਾਂਦਾ ਉੱਥੇ, ਮੰਨ ਲਾ ਜਿਹੜੇ ਉੱਥੇ ਨੌਜਵਾਨ ਪਹੁੰਚੇ ਸੀ, ਉਹ ਉੱਥੇ ਮਾਹੌਲ ਟਕਰਾਅ ਵਾਲਾ ਪੈਦਾ ਹੋ ਜਾਂਦਾ, ਤਾਂ ਲੋਕਾਂ ਨੇ ਕਹਿਣਾ ਸੀ ਲੈ ਲਓ ਲੱਖਾ ਆਪ ਘਰੇ ਨਜ਼ਰਬੰਦ ਹੋ ਗਿਆ ਤੇ ਮਾਮਾ ਦੇ ਪੁੱਤ ਮਰਵਾਤੇ ਹੋਰ ਤੇ, ਇਹ ਗੱਲ ਹੋਣੀ ਸੀ। ਮੈਂ ਉੱਦੇ ਮੈਨੂੰ ਪਤਾ ਲੱਗਿਆ 2 ਤਰੀਕ ਨੂੰ ਮੈਂ ਬੋਲਿਆ ਸੰਗਰੂਰ ਜ਼ਿਲ੍ਹੇ ਦੇ ਲੌਂਗੋਵਾਲ ਦੇ ਨੇੜੇ, ਮੈਂ 17-18 ਪਿੰਡਾਂ 'ਚ ਬੋਲਿਆ। ਆਥਣੇ ਮੈਨੂੰ ਪਤਾ ਲੱਗਿਆ 3 ਕੁ ਵਜੇ ਵੀ ਗੜਬੜ ਹੈ, ਮੈਨੂੰ ਕਿਤੋਂ ਸੁਨੇਹਾ ਲੱਗਾ ਵੀ ਅੱਗੇ ਬਡਰੁੱਖਾਂ ਮੈਂ ਜਾਣਾ ਸੀਗਾ, ਵੀ ਬਡਰੁੱਖਾਂ ਤੈਨੂੰ ਫੜਨ ਦੀ ਪੂਰੀ ਤਿਆਰੀ ਆ। ਮੈਂ ਉੱਥੋਂ ਫੋਨ ਕੀਤਾ ਬੰਦ, ਸਿਕਿਉਰਿਟੀ ਬੁੱਗਰਾਂ ਪਿੰਡ ਹੈ ਧਨੌਲੇ ਦੇ ਕੋਲੇ, ਮੇਰੇ ਨਾਲ ਦਿਆਂ ਨੂੰ ਮੈਂ ਸਾਰੇ ਸਿਕਿਉਰਿਟੀ ਵਾਲਿਆਂ ਨੂੰ ਮੁੰਡਿਆਂ ਨੂੰ ਕਿਹਾ ਮੈਂ ਤੁਸੀਂ ਇੱਥੇ ਬੈਠੋ ਤੇ ਮੈਂ ਆਇਆ, ਤੁਸੀਂ ਚਾਹ ਪਾਣੀ ਪੀਓ, ਮੈਂ ਇੱਥੇ ਕਿਸੇ ਨੂੰ ਮਿਲ ਕੇ ਆਇਆ। ਇਹ ਬਹਿ ਗਏ ਤੇ ਮੈਂ ਫੋਨ ਬੰਦ ਕਰਕੇ ਟੱਪ ਗਿਆ। ਮੈਂ ਨਵਰੀਤ, ਮੈਨੂੰ ਪਤਾ ਸੀ ਹੁਣ ਮੈਂ ਪੁਲਿਸ ਤਾਂ ਮਗਰ ਆ, ਫੜੇ ਨਹੀਂ ਜਾਣਾ। ਮੇਰਾ ਮਕਸਦ ਇੱਕੋ ਸੀ, ਫੜੇ ਨਹੀਂ ਜਾਣਾ, ਵੀ ਕਿਸੇ ਵੀ ਤਰੀਕੇ ਨਾਲ ਸੰਗਰੂਰ ਪਹੁੰਚਣਾ। ਕਿਉਂਕਿ ਮੈਂ ਹੁਣ ਤੁਹਾਨੂੰ ਦੱਸਦਾ ਨਾ, ਉੱਥੇ ਜਦੋਂ ਅਸੀਂ ਕਾਫਲਾ ਲੈ ਕੇ ਨਹਿਰ ਦੀ ਪਰੜੀਆਂ ਦੇ ਉੱਤੋਂ ਦੀ ਹੋ ਕੇ ਅਸੀਂ ਹਾਈਵੇ ਤੇ ਚੜ੍ਹੇ ਹਾਂ, ਸਾਡਾ ਇੱਕ ਕਾਫਲਾ ਰੋਕਿਆ ਗਿਆ ਮਹਿਲਾ ਚੌਂਕ, ਉਹ 150 ਮੁੰਡਾ ਸੀਗਾ, ਉਹਨੂੰ ਪੁਲਿਸ ਨੇ ਕੁੱਟਿਆ ਵੀ ਹੈ, ਉਹ ਜਾਮ ਵੀ ਖੁਲਾਤਾ। ਆਏ ਸੀਗੇ 500-600 ਜਾਣਾ। ਜਸਵਿੰਦਰ ਲੌਂਗੋਵਾਲ ਜਿਹੜਾ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਦਾ ਪ੍ਰਧਾਨ, ਉਹ ਵੀ ਸਾਡੇ ਨਾਲ ਸੀ। ਉੱਥੇ 500-700 ਜਾਣਾ ਜਦੋਂ ਅਸੀਂ ਸੜਕ ਤੇ ਇਕੱਠੇ ਹੋ ਕੇ ਸੜਕ ਤੇ ਬਹਿ ਗਏ, ਪੁਲਿਸ ਦੀ ਜ਼ਰੂਰਤ ਨਹੀਂ ਪਈ ਵੀ ਇੰਨੇ ਬੰਦਿਆਂ ਨਾਲ ਟਕਰਾਅ 'ਚ ਨਹੀਂ ਆਉਣਾ ਚਾਹੀਦਾ। ਮੈਨੂੰ ਵੀ ਪਤਾ ਸੀ 500-700 ਬੰਦਿਆਂ ਦੇ ਟਕਰਾਅ 'ਚ ਆਉਣਗੇ ਤਾਂ ਨੁਕਸਾਨ ਦੋਨੇ ਪਾਸੇ ਹੋਣਾ, ਇਹ ਪ੍ਰਸ਼ਾਸਨ ਨੂੰ ਵੀ ਪਤਾ ਹੁੰਦਾ। ਜੇ ਮੈਂ ਉੱਥੇ 50-100 ਬੰਦੇ ਨਾਲ ਹੁੰਦਾ, ਹੋ ਸਕਦਾ ਮੈਨੂੰ ਗ੍ਰਿਫਤਾਰ ਵੀ ਕਰ ਲੈਂਦੇ।
ਉੱਥੇ ਮੇਰਾ ਮਕਸਦ ਇੱਕੋ ਹੀ ਸੀ, ਸਾਡਾ ਸਾਰਿਆਂ ਦੀ ਇੱਕੋ ਹੀ ਰਾਏ ਸੀ ਕਿ ਜਿੰਨੀਆਂ ਜਥੇਬੰਦੀਆਂ ਲੜ ਰਹੀਆਂ ਸੀ ਵੀ ਕਿਸੇ ਵੀ ਤਰੀਕੇ ਨਾਲ ਅਸੀਂ ਬਾਹਰ ਰਹਿ ਕੇ ਅਗਵਾਈ ਕਰਕੇ ਅਸੀਂ ਜੇ ਪਹੁੰਚ ਗਏ ਮੌਕੇ ਤੇ, 500-400 ਬੰਦਾ ਵੀ ਲੈ ਕੇ ਪਹੁੰਚ ਗਏ, ਤਾਂ ਸਾਨੂੰ ਦੇਖ ਕੇ ਲੋਕਾਂ ਨੇ ਹੌਸਲਾ ਫੜ ਕੇ ਆਪੇ ਆ ਜਾਣਾ। ਤੇ ਹੋਇਆ ਵੀ ਐਵੇਂ। ਅਸੀਂ ਪਹਿਲਾਂ ਪਹਿਲਾਂ ਪਹੁੰਚਣਾ 400-500 ਜਾਣਾ ਤੇ ਉਦੋਂ ਬਾਅਦ ਗਿਣਤੀ ਹਜ਼ਾਰਾਂ 'ਚ ਗਈ ਆ। ਜਦੋਂ ਜਿਵੇਂ ਵੀ ਹਾਂ ਫਲਾਣੇ ਥਾਂ ਦੇਖੋ ਦੇਖ ਸਾਰੇ ਲੋਕ ਪਿੰਡਾਂ 'ਚੋਂ ਨਿਕਲ ਕੇ ਟਰਾਲੀਆਂ ਸਾਧਨ ਲੈ ਕੇ ਉੱਥੇ ਪਹੁੰਚ ਗਏ। ਮੈਂ ਤੁਹਾਨੂੰ ਦੱਸਦਾ ਸਾਰੀ ਕਹਾਣੀ। ਮੈਂ ਗਿਆ ਗਿੱਲ ਰੌਂਤੇ ਦਾ ਵਿਆਹ ਸੀ ਸਕਾਈ ਹੈਟ 'ਚ ਰਾਮਪੁਰੇ। ਮੈਨੂੰ ਪਤਾ ਸੀ, ਮੈਂ ਕਿਹਾ ਇੱਥੋਂ ਵੀ ਸੀਡੀ ਤੇ ਜਾ ਸਕਦੀ ਹੈ। ਉਹੀ ਗੱਲ ਹੋਈ, ਮੈਂ ਬੁੱਕਲ ਮਾਰੀ ਲੋਈ ਦੀ ਤੇ ਮੈਂ ਇਹਨੂੰ ਸ਼ਗਨ ਦੇਣ, ਮੈਂ ਉੱਥੋਂ ਜਾਗੋ ਤੇ ਵੀ ਨਹੀਂ ਜਾਇਆ ਗਿਆ, ਮਿੱਤਰ ਆ ਮੇਰਾ ਖਾਸ ਹੈ ਨਾ ਉਹ, ਮੈਂ ਯਾਰ ਗੁੱਸਾ ਕਰੂ ਬੰਦਾ, ਚੱਲ 2 ਮਿੰਟ ਬੇਦੀ ਜਾਇਆ ਨੇ। ਰਾਤ ਦਾ ਟਾਈਮ ਸੀ ਤੇ ਮੈਂ ਇਹਨੂੰ ਸ਼ਗਨ ਦੇ ਕੇ ਜਦੋਂ ਉਹਨੇ ਕਿਤੇ ਸਪੀਕਰ ਤੇ ਬੋਲਤਾ ਮਾਈਕ ਤੇ ਵੀ ਸਾਡਾ ਭਰਾ lakha sidhana ਵੀ ਆਇਆ। ਉੱਥੇ ਸੀਆਈਡੀ ਵੀ ਸੀਗੀ। ਮੈਨੂੰ ਪਤਾ ਲੱਗਿਆ, ਮੈਂ ਕਿਹਾ ਇੱਥੇ ਕੋਈ ਨਾ ਕੋਈ ਗੜਬੜ ਹੋ ਸਕਦੀ ਹੈ। ਮੈਂ ਨਾਲ ਦੀ ਨਾਲ ਨਿਕਲਿਆ ਹੀ ਉੱਥੋਂ ਤੇ ਨਾਲ ਦੀ ਨਾਲ ਉੱਥੇ 10 ਗੱਡੀਆਂ ਪੁਲਿਸ ਦੀਆਂ ਆ ਗਈਆਂ। ਉਹ ਵੀ ਮੈਨੂੰ ਨਾਲ ਦੀ ਨਾਲ ਮਗਰੋਂ ਸੁਨੇਹਾ ਲੱਗ ਗਿਆ ਵੀ ਤੂੰ ਨਿਕਲੇ, ਇਹਦੇ ਮਗਰ ਪੁਲਿਸ ਆ ਗਈ। ਯਾਨੀ ਇਸ ਤਰੀਕੇ ਨਾਲ ਉਹਨਾਂ ਨੇ ਹਰ ਯਤਨ, ਹਰ ਕੋਸ਼ਿਸ਼ ਕੀਤੀ ਮੈਨੂੰ ਰੋਕਣ ਦੀ, ਮੈਨੂੰ ਫੜਨ ਦੀ, ਹੈ ਨਾ। ਪਰ ਮੈਂ ਕਿਸੇ ਵੀ ਤਰੀਕੇ ਨਾਲ ਉੱਥੇ ਪਹੁੰਚਿਆ ਤੇ ਜੇ ਮੈਂ ਪਹੁੰਚਿਆ ਤੇ ਮੈਂ ਨਹੀਂ ਕਹਿੰਦਾ ਇਹ ਮੇਰੀ ਜਿੱਤ ਹੈ, ਇਹ ਪੰਜਾਬ ਦੇ ਲੋਕਾਂ ਦੀ ਜਿੱਤ ਹੈ। ਇਹ ਉਹਨਾਂ ਸਦਕਾ ਇਹ ਜਿਹੜੇ ਸਰਕਾਰ ਗੋਡਿਆਂ ਭਾਰ ਆਈ ਹੈ, ਸਰਕਾਰ ਨੇ ਜਿਹੜਾ ਫੈਸਲਾ ਮੰਨਿਆ ਉਹਨਾਂ ਸਦਕਾ ਹੈ।
ਇੱਕ ਗੱਲ ਹੋਰ ਬਹੁਤ ਜਿਹੜੀ ਚੱਲ ਰਹੀ ਹੈ, ਬਰਨਾਲੇ ਮੀਟਿੰਗ ਦੇ ਵਿੱਚ ਕਹਿੰਦੇ ਪੁਲਿਸ ਇਸੇ ਗੱਲ ਲਈ ਸਹਿਮਤ ਹੋਈ ਸੀ, ਐਡਾ ਵੱਡਾ ਇਕੱਠ ਕੀਤਾ ਗਿਆ, ਇੰਨੇ ਲੋਕਾਂ ਨੂੰ ਲੈ ਕੇ ਗਿਆ, ਤੇ ਜੇ ਉਹੀ ਬਰਨਾਲੇ ਵਾਲੀ ਗੱਲ ਹੀ ਸੰਗਰੂਰ 'ਚ ਹਾਸਲ ਹੋਣਾ ਸੀ ਉਹੀ, ਤੇ ਫਿਰ ਇੰਨਾ ਵੱਡਾ ਲੋਕਾਂ ਨੂੰ ਲਿਆਉਣ ਦੀ ਆਪਾਂ ਨੂੰ ਲੋੜ ਕੀ ਸੀ? ਐਡੇ ਵੱਡੇ ਇਕੱਠ ਕਰਨ ਦੀ ਕੀ ਲੋੜ ਸੀ? ਕਈ ਕਹਿੰਦੇ ਵੀ ਉਹਦੇ ਤੋਂ ਬਿਨਾਂ ਕਹਿੰਦੇ ਹੀਰੋ ਨਹੀਂ ਬਣਿਆ ਜਾਣਾ ਸੀ।
ਨਵਰੀਤ, ਜਿੱਦੇ ਬਰਨਾਲੇ ਮੀਟਿੰਗ ਹੋਈ ਆ, 30 ਤਰੀਕ ਦੀ ਜਾਂ 31 ਤਰੀਕ ਦੀ ਮੀਟਿੰਗ ਸੀ ਉਹ। ਏਡੀਜੀਪੀ ਜਸਕਰਨ ਸਿੰਘ, ਐਸਐਸਪੀ ਦੋ ਜ਼ਿਲ੍ਹਿਆਂ ਦੇ ਉੱਥੇ ਬੈਠੇ ਆ। ਸਾਰੇ ਸਾਡੇ ਜਿੰਨੇ ਜਥੇਬੰਦੀਆਂ ਦੇ ਆਗੂ ਸੀ ਸਾਰੇ ਅਸੀਂ ਉਹ ਬੈਠੇ ਆ, 20-21 ਆਗੂ ਸੀਗੇ। 5.5 ਘੰਟੇ ਗੱਲ ਚੱਲੀ ਹੈ ਤੇ ਇੱਕੋ ਹੀ ਗੱਲ ਤੇ ਰੇੜਕਾ ਰਿਹਾ। ਉਹ ਕਹਿੰਦੇ ਜ਼ਮਾਨਤ ਲਾ ਲਓ। ਮੈਂ ਕਿਹਾ ਜੇ ਅਸੀਂ ਜ਼ਮਾਨਤ ਹੀ ਲਾਤੀ ਤਾਂ ਅਸੀਂ ਤਾਂ ਮੰਨ ਲਿਆ ਵੀ ਦੋਸ਼ੀ ਆ। 379 ਬੀ ਡਕੈਤੀ ਦਾ ਜਿਹੜਾ ਖੋਹ ਦਾ ਪਰਚਾ ਹੈ, ਜੇ ਅਸੀਂ ਜ਼ਮਾਨਤ ਕਰਾ ਕੇ ਬੰਦਾ ਬਾਹਰ ਲਿਆਂਦਾ, ਟ੍ਰਾਇਲ ਚੱਲਣਾ, ਟ੍ਰਾਇਲ ਚੱਲ ਗਿਆ, ਗਾਹਾਂ ਮਦਈ ਖੜਾ ਹੀ ਹੈ ਤੇ ਉਹ ਤਾਂ ਫਿਰ ਗਾਹਾਂ ਮਦਈ ਨੇ ਗਵਾਹੀ ਦਿੱਤੀ, ਸਾਡਾ ਨਿਕਲਣ ਨੂੰ ਥਾਂ ਕਿੱਥੇ ਹੈ? ਲਗਾਤਾਰ ਸਾਰੀਆਂ ਗੱਲਾਂ ਦੇ ਸਹਿਮਤੀ ਬਣ ਗਈ ਸੀ, ਇਸੇ ਗੱਲ ਤੇ ਰੇੜਕਾ ਰਿਹਾ। ਉਹ ਕਹਿੰਦੇ ਜ਼ਮਾਨਤ ਲਾਓ, ਅਸੀਂ ਕਹੀ ਲਾਉਣੀ ਨਹੀਂ। ਤੁਸੀਂ ਉਸ ਦਿਨ ਵੀ ਮੇਰੇ ਬਿਆਨ ਸੁਣੇ ਹੋਣੇ, ਮੈਂ ਹੱਥ ਨੇ ਬੋਲਿਆ ਵੀ ਸਾਡੀ ਇਸ ਗੱਲ ਕਰਕੇ ਸਹਿਮਤੀ ਨਹੀਂ ਬਣ ਸਕੀ ਵੀ ਅਸੀਂ 3 ਤਰੀਕ ਦਾ ਆਪਣਾ ਪ੍ਰੋਗਰਾਮ ਰੱਖਾਂਗੇ ਹੀ ਰੱਖਾਂਗੇ। ਇਹ ਗੱਲ ਦੇ ਉੱਤੇ ਜਿਹੜੇ ਹੁਣ ਕਹੀ ਜਾਂਦੇ ਵੀ 1 ਨੂੰ ਜਾਂ 31 ਨੂੰ ਸਹਿਮਤੀ ਬਣ ਗਈ ਸੀ, ਕੋਈ ਸਹਿਮਤੀ ਨਹੀਂ ਬਣੀ। 5.5 ਘੰਟੇ ਉੱਥੇ ਤੁਹਾਡਾ ਮੀਡੀਆ ਵੀ ਸੀਗਾ, ਬਾਰ-ਬਾਰ ਅਸੀਂ ਮੀਡੀਆ 'ਚ ਆ ਕੇ ਬੈਠਦੇ ਸੀ, ਬਾਰ-ਬਾਰ ਸਾਨੂੰ ਸੁਨੇਹਾ ਆ ਜਾਂਦੀ ਪ੍ਰਸ਼ਾਸਨ ਦਾ ਕਿ ਆਓ ਯਾਰ ਆਪਾਂ ਗੱਲ ਕਰਨੀ ਆ, ਆਓ ਗੱਲ ਕਰਨੀ ਆ। ਸਾਨੂੰ 5-6 ਵਾਰੀ ਬਾਰ-ਬਾਰ ਬੁਲਾਇਆ ਗਿਆ ਤੇ ਲਗਾਤਾਰ ਘੰਟਾ ਘੰਟਾ ਗੱਲ ਹੁੰਦੀ ਰਹੀ ਵੀ ਆਓ ਯਾਰ ਆਪਾਂ ਨਿਬੇੜ ਗਏ, ਆਓ ਯਾਰ ਨਿਬੇੜ ਗਏ, ਹਨਾ। ਸੋ ਅਸੀਂ ਨਿਬੇੜਨ ਦੇ ਹੱਕ ਸੀਗੇ, ਪਰ ਇਸ ਤਰੀਕੇ ਨਾਲ ਨਹੀਂ ਵੀ ਤੁਸੀਂ ਕਹੋ। ਹਾਂ, ਮੈਂ ਇਹ ਵੀ ਕਿਹਾ ਸੀ, ਮੈਂ ਕਿਹਾ ਸਾਡਾ ਬੰਦਾ ਗੁਨਾਹਗਾਰ ਹੁੰਦਾ, ਸਾਡੇ ਬੰਦੇ ਕਸੂਰ ਹੁੰਦਾ, ਅਸੀਂ ਜ਼ਮਾਨਤ ਲਾਉਣ ਨੂੰ ਵੀ ਤਿਆਰ ਹੁੰਦੇ। ਤੁਸੀਂ ਚੱਕ ਕੇ ਝੂਠੇ ਪਰਚੇ ਪਾਏ ਆ, ਫਰੌਤੀਆਂ ਦੇ, ਚੈਨੀਆਂ ਖੋਹਣ ਦੇ, ਉਹ ਤੁਹਾਨੂੰ ਇਹ ਡਿਸਚਾਰਜ ਕਰਨੇ ਪੈਣੇ ਆ। ਇਹ ਕੋਈ ਸਹਿਮਤੀ ਨਹੀਂ ਸੀ ਬਣੀ। ਇਹ 3 ਨੂੰ ਜਾ ਕੇ ਸਹਿਮਤੀ ਬਣੀ। 3 ਨੂੰ ਵੀ ਇਹ ਗੱਲ ਤੇ ਅੜਿੱਕਾ ਰਿਹਾ। 3 ਨੂੰ ਉੱਥੇ DIG ਆ, ਸ਼ਾਇਦ IG ਆ, ਗੁਰਿੰਦਰ ਸਿੰਘ ਢਿੱਲੋਂ, ਇੱਕ IG ਜਾਂ DIG Bhullar ਨੇ, ਹੋਰ ਅਧਿਕਾਰੀ ਉੱਥੇ ਕਾਫੀ ਆਏ ਸੀ। ਉਹ ਵੀ ਇਹੀ ਕਹਿੰਦੇ ਰਹੇ ਵੀ ਯਾਰ ਕੋਈ ਗੱਲ ਨਹੀਂ, ਤੁਸੀਂ ਇੱਕ ਵਾਰੀ ਸਾਨੂੰ ਵਕਾਲਤਨਾਮੇ ਦੇ ਦਿਓ। ਅੱਜ ਵੀ ਕਹੀ ਜਾਂਦੇ ਆ। ਅੱਜ ਵੀ DSP ਪਟਿਆਲੇ ਦਾ ਫੋਨ ਆਇਆ ਭਾਨੇ ਦੇ ਘਰੇ ਕਿ ਯਾਰ ਤੁਸੀਂ ਵਕਾਲਤਨਾਮਾ ਦੇ ਦਿਓ। ਅੱਜ ਵੀ ਗੱਲ ਹੋਣ ਤੋਂ ਬਾਅਦ ਵੀ ਤੁਸੀਂ ਦੇਖੋ ਗੱਲ ਕਿੱਥੇ ਖੜੀ ਆ।
ਅੱਛਾ, ਪਰ ਹੁਣ ਤਾਂ ਉਹ ਹੋ ਗਿਆ ਸੀ ਸਾਰਾ।
ਨਹੀਂ, ਮੈਂ ਲਿਖਤੀ ਦੇ ਕੇ ਗਏ ਆ, ਉਹਦੇ ਤੇ ADGP ਦੇ, DIG ਦੇ, IG ਦੇ ਦਸਤਖਤ ਆ, ਉਧਰੋਂ ਸਾਡੇ ਦਸਤਖਤ ਆ, ਲਿਖਤੀ ਗੱਲ ਹੋਈ ਆ, ਬੋਲ ਕੇ ਗਿਆ ਪ੍ਰਸ਼ਾਸਨ। ਹੁਣ ਇਹ ਜਿਹੜੀਆਂ ਗੱਲਾਂ ਕਰ ਰਹੇ ਨੇ, ਅਸੀਂ ਜਵਾਬ ਦਿੱਤਾ ਹੈਗਾ ਛੱਡਣਾ ਛੱਡ ਦਿਓ ਯਾਰ, ਕੋਈ ਗੱਲ ਨਹੀਂ, ਦੁਬਾਰੇ ਫੇਰ ਤਿਆਰ ਆ, ਨਹੀਂ ਛੱਡੋਗੇ ਤਾਂ ਕੋਈ ਗੱਲ ਨਹੀਂ। ਪਰ ਇਹ ਤੁਸੀਂ ਜਿਹੜੀ ਵਾਅਦਾ ਖਿਲਾਫੀ, ਹੁਣ ਜੇ ਅਸੀਂ ਮੰਨ ਲਾ ਉੱਥੇ ਇਸ ਗੱਲ ਦੇ ਉੱਤੇ ਟਕਰਾਅ ਵੀ ਹੋ ਸਕਦਾ ਸੀ, ਮੰਨ ਲਾ ਟਕਰਾਅ ਦੇ ਵਿੱਚ ਜੇ ਨੁਕਸਾਨ ਹੋ ਜਾਂਦਾ, ਪੁਲਿਸ ਦਾ ਹੁੰਦਾ, ਸਾਡੇ ਨੌਜਵਾਨਾਂ ਦਾ ਹੁੰਦਾ, ਕਿਸੇ ਦਾ ਵੀ ਹੁੰਦਾ, ਫਿਰ ਲੋਕਾਂ ਨੇ ਫਿਰ ਨਹੀਂ ਸੀ ਸਾਡੇ ਵਰਗਿਆਂ ਨੂੰ ਬਖਸ਼ਣਾ ਵੀ ਦੇਖੋ ਜੀ ਇਹਨਾਂ ਨੇ ਲੋਕ ਮਰਵਾਤੇ ਜੀ, ਇਹ ਆਹੀ ਕੁਛ ਭਾਲਦੇ ਆ ਜੀ। ਅਸੀਂ ਇੱਕ ਵਧੀਆ ਤਰੀਕੇ ਨਾਲ ਵੀ ਚਲੋ ਠੀਕ ਆ, ਇਹ ਕਹਿੰਦੇ ਵੀ ਕਾਨੂੰਨੀ ਪ੍ਰਕਿਰਿਆ, ਮਦਈ ਪੁਲਿਸ ਨਹੀਂ ਹੈਗੀ, ਮਦਈ ਪ੍ਰਾਈਵੇਟ ਬੰਦੇ ਆ, ਇਸੇ ਕਰਕੇ ਸਮਾਂ ਮੰਗਿਆ ਵੀ ਅਸੀਂ ਉਹਨਾਂ ਦੇ ਬਿਆਨ ਦਰਜ ਕਰਾਉਣੇ ਆ, ਬਿਆਨ ਦਰਜ ਕਰਕੇ ਅਸੀਂ ਲਿਖ ਪੜ੍ਹ ਕੇ ਫਿਰ ਅਸੀਂ ਡਿਸਚਾਰਜ ਕਰਾਂਗੇ।
ਇੱਕ ਇਹਨੂੰ ਲੈ ਕੇ ਹੋਰ ਵੀ ਸਵਾਲ ਹੈ ਨਾ, ਉਹ ਕਾਫੀ ਵੱਡੇ ਲੀਡਰ ਨੇ, ਉਹਨਾਂ ਨੇ ਵੀ ਕਿਹਾ ਕਿ ਪਰ ਆਹ ਜਿਹੜਾ ਕੰਮ ਹੈ ਇਹ ਬਹੁਤ ਛੇਤੀ ਹੋ ਸਕਦਾ ਸੀ 6 ਦਿਨਾਂ ਨਾਲੋਂ। ਮੇਰੇ ਵਾਲੇ ਕੇਸ 'ਚੋਂ ਕਹਿੰਦੇ ਐ ਹੋਇਆ।
ਤੇ ਫਿਰ ਆ ਜਾਂਦੇ, ਕਿੱਥੇ ਗਏ ਸੀ? ਘਰਾਂ 'ਚ ਬੈਠ ਕੇ, ਕਮਰਿਆਂ 'ਚ ਬੈਠ ਕੇ, ਇੰਟਰਵਿਊਆਂ ਕਰਕੇ, ਟਿੱਪਣੀਆਂ ਕਰਕੇ, ਕਮੈਂਟ ਕਰਕੇ ਅਸੀਂ ਰੌਲਾ ਪਾਉਣ ਵਾਲੇ ਹੁੰਦੇ ਆ। ਆ ਜਾਓ ਨਾ ਫਿਰ, ਕਰਾ ਦਿਓ ਜਿਹੜੇ ਹੁਣ ਵੀ ਕਹਿੰਦੇ ਆ, ਹੁਣ ਆ ਜਾਓ। ਹੋਰ ਪੰਜਾਬ ਦਾ ਕਿਹੜਾ ਮਸਲੇ ਨਿਬੜ ਗਏ?
ਟਿੱਪਣੀਆਂ ਤੋਂ ਇੱਕ ਗੱਲ ਹੋਰ ਵੀ ਹੈ, ਕਹਿੰਦੇ ਵੀ ਇਕੱਠ ਦੇ ਵਿੱਚ ਪਹਿਲਾਂ ਉੱਥੇ ਲੋਕ ਇਕੱਠੇ ਹੋ ਗਏ, ਜਦੋਂ ਲੱਗਿਆ ਪੁਲਿਸ ਨੂੰ ਵੀ ਹੁਣੇ ਸਾਡੇ ਤੋਂ ਨਹੀਂ ਸਾਂਭਣਾ ਕੰਮ, ਐਨ ਕਹਿੰਦੇ ਅੱਧੇ ਘੰਟੇ ਬਾਅਦ lakha sidhana ਦੀ ਉੱਥੇ ਐਂਟਰੀ ਹੋ ਜਾਂਦੀ ਹੈ।
ਨਹੀਂ, ਤੁਸੀਂ ਮੇਰੀ ਪਹਿਲੀ ਹੀ ਵੀਡੀਓ ਚੱਕ ਲਓ, ਸਾਡਾ ਮਾਰਚ ਕਾਫਲਾ ਲਈ ਜਾਂਦਾ ਨਾ ਮੇਰਾ ਲਾਈਵ ਆ ਯਾਰ। ਮੈਂ ਤੜਕੇ ਤੜਕੇ ਦਾ ਮੇਰਾ ਇੱਕ ਲਾਈਵ ਛੱਡਿਆ ਹੋਇਆ, ਉਹ ਵੀ ਸੁਣ ਲਿਓ ਤੁਸੀਂ। ਤੜਕੇ ਮੈਂ ਉਸ ਦਿਨ 10 ਕੁ ਵਜੇ, 11 ਵਜੇ ਬੋਲਤਾ ਸੀ, ਮੈਂ ਕਿਹਾ ਕਿਸੇ ਵੀ ਤਰੀਕੇ ਨਾਲ ਸੰਗਰੂਰ ਪਹੁੰਚਣਾ, ਤੇ ਮੈਂ ਕਾਫਲੇ ਦੇ ਨਾਲ ਪਹੁੰਚਿਆ ਤੇ ਮੈਂ ਅਗਵਾਈ ਕਰਕੇ ਪਹੁੰਚਿਆ, ਵਿੱਚ ਨਹੀਂ ਪੈਰਾਸ਼ੂਟ ਰਾਹੀਂ ਮੈਂ ਉਤਰ ਗਿਆ ਉੱਤੋਂ ਆਏ ਕਦੋਂ ਵਿੱਚ ਉਤਰਿਆ, ਨਾਲ ਮੈਂ ਪਹਿਲਾਂ ਮੁੰਡੇ ਬਿਠਾਇਆ, ਮੈਂ ਕਿਹਾ ਬਹਿ ਜਾਓ ਬਹਿ ਜਾਓ, ਵੀ ਤੁਸੀਂ ਮੇਰੀ ਵੀਡੀਓ ਬਿਠਾਈ ਜਾਂਦਾ। ਨਾਲ ਲੈ ਕੇ ਮੈਂ ਪੈਦਲ ਤੁਰਿਆ, ਉਹਨਾਂ ਨੇ ਬੱਸਾਂ ਲਾਤੀਆਂ, ਪੈਦਲ ਅੱਗੇ ਅਗਵਾਈ ਕਰਕੇ ਤੁਰਿਆ, ਗਾਹਾਂ ਜਾ ਕੇ ਸਟੇਜ ਤੇ ਪਹੁੰਚੇ ਹਾਂ। ਇਹ ਨਹੀਂ ਮੈਂ ਕਿਸੇ ਪਾਸੋਂ ਭੀੜ ਵਿੱਚੋਂ ਨਿਕਲ ਗਿਆ ਤੇ ਆ ਕੇ ਮੈਂ ਬੋਲਣ ਲੱਗ ਗਿਆ।
ਸੋ ਗੱਲਾਂ ਬਾਈ ਕਰਨੀਆਂ ਬਹੁਤ ਸੌਖੀਆਂ ਨੇ, ਇਹਨਾਂ ਦੇ ਪਜਾਮੇ ਗਿੱਲੇ ਹੋ ਜਾਂਦੇ ਜਿਹੜੇ ਗੱਲਾਂ ਕਰਨ ਵਾਲੇ ਆ। ਇਹ ਇਕੱਲੇ ਫੇਸਬੁੱਕਾਂ ਦੇ ਬੋਲਣ ਵਾਲੇ ਆ, ਕਮਰਿਆਂ 'ਚ ਬਹਿ ਗਏ, ਕਿਸੇ ਗੱਡੀ 'ਚ ਬੈਠਾ ਕੋਈ ਬੋਲੇ, ਕੋਈ ਕਮਰੇ 'ਚ ਬੈਠਾ ਬੋਲੀ ਜਾਂਦਾ। ਆਓ ਲੈ ਚਲੋ, ਤੁਸੀਂ ਜਿਹੜੇ ਬੰਦੇ ਕਹਿੰਦੇ ਐ ਨਹੀਂ ਹੋਇਆ, ਬਾਹ ਨਹੀਂ ਹੋਇਆ, ਫਲਾਨਾ ਨਹੀਂ ਹੋਇਆ, ਤੁਸੀਂ ਆ ਜਾਓ ਫਿਰ, ਆਓ ਬਈ ਲਾਓ ਕਦੇ ਮੋਰਚਾ, ਮੈਂ ਤੁਹਾਡੇ ਨਾਲ ਖੜੂੰਗਾ। ਹੈ ਲੱਤਾਂ 'ਚ ਨਹੀਂ ਜਾਣ। ਸੋ ਇਹ ਗੱਲਾਂ ਕਰਨੀਆਂ ਛੱਡ ਦਿਓ ਜਿਹੜੀਆਂ ਬਾਰ-ਬਾਰ ਤੁਸੀਂ ਕਰ ਰਹੇ ਹੋ। ਇਹ ਅਸਲ ਪਤਾ ਕੀ ਹੋ ਰਿਹਾ ਨਵਰੀਤ, ਇਸ ਵੇਲੇ ਜਿੰਨਾ ਤਾਂ ਬੌਕਰ ਵਾਲਿਆਂ ਦਾ IT cell ਆ, ਇਹਨਾਂ ਦੇ ਬੰਦੇ ਨੇ ਖਰੀਦੇ ਹੋਏ ਹੋ ਜਿਹੜੇ ਇਸ ਵੇਲੇ, ਜਿੰਨਾ ਬਾਦਲਾਂ ਦਾ, ਜਿੰਨਾ ਕਾਂਗਰਸੀਆਂ ਦਾ, ਜਿੰਨਾ ਬੀਜੇਪੀ ਦਾ, ਸਾਰਾ ਉਹਨਾਂ ਦਾ ਜਿੰਨਾ IT cell, ਉਹਨਾਂ ਦੇ ਬੰਦੇ ਸਭ ਮੇਰੇ ਖਿਲਾਫ ਝੁਕੇ ਹੋਏ ਆ ਵੀ ਇਹਦੇ ਖਿਲਾਫ ਇੱਕ ਵਰਤਾਂਤ ਸਿਰਜੋ ਇਸ ਤਰ੍ਹਾਂ ਦਾ ਵੀ ਆਏ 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 ਫਲਾਨਾ। ਕੋਈ ਕਹਿੰਦਾ ਜੀ ਇਹ ਬਾਦਲਾਂ ਨਾਲ ਰਲ ਗਿਆ ਜੀ, ਕੋਈ ਕਹਿੰਦਾ ਜੀ ਇਹ ਭਗਵੰਤ ਨਾਲ ਰਲਿਆ ਹੋਇਆ ਜੀ, ਕੋਈ ਇਹ ਕਹਿੰਦਾ ਕਿਵੇਂ, ਕੋਈ ਕਹਿੰਦਾ ਕਿਵੇਂ। ਹਰ ਤਰ੍ਹਾਂ ਦਾ ਇਹਨਾਂ ਨੇ ਮਾਹੌਲ ਸਿਰਜਣ ਦੀ ਕੋਸ਼ਿਸ਼, ਪੂਰਾ ਜ਼ੋਰ ਤਾਮ ਝਾਮ ਇਹਨਾਂ ਨੇ ਲਾ ਰੱਖਿਆ। ਤੂੰ ਇਸ ਵੇਲੇ ਗੱਲ ਸੁਣ, ਉਸ ਦਿਨ ਜਿੱਦੇ ਇਕੱਠ ਹੋਇਆ, NRI ਸੰਮੇਲਨ ਸੀ ਭਗਵੰਤ ਮਾਨ ਦਾ, ਗੱਲ ਹੀ ਨਹੀਂ ਹੋਈ ਕਿਤੇ, ਚਰਚਾ ਚ ਆਇਆ? ਸੁਖਬੀਰ ਬਾਦਲ ਨੇ ਪੰਜਾਬ ਬਚਾਓ ਯਾਤਰਾ ਸ਼ੁਰੂ ਕੀਤੀ, ਚਰਚਾ 'ਚ ਹੀ ਨਹੀਂ, ਗੱਲ ਹੀ ਨਹੀਂ ਹੋ ਰਹੀ ਕਿਤੇ। ਦੇਖ ਲਓ ਕਿ ਸੱਥ ਕਦੇ ਪਿੰਡ 'ਚ, ਕਦੇ ਖੁੰਡ ਤੇ, ਕਦੇ ਸ਼ਹਿਰ 'ਚ ਹੋ ਰਿਹਾ ਚਰਚਾ। ਇਹ ਫਿਰ ਮੇਰੇ ਵਰਗਿਆਂ ਨੂੰ ਕਿਵੇਂ ਬਰਦਾਸ਼ਤ ਕਰਨਗੇ ਵੀ ਇੱਕ ਬੰਦਾ ਉੱਠ ਕੇ ਸਾਨੂੰ ਸਭ ਨੂੰ ਚੈਲੰਜ ਕਰ ਰਿਹਾ।
ਨਹੀਂ, ਪਰ ਇਸੇ ਗੱਲ ਤੇ ਤਾਂ ਸਵਾਲ ਹੈ ਨਾ, ਉਹ ਕਹਿੰਦੇ ਕਿ ਸਰਕਾਰ ਲੱਖਾ ਸਿੰਘ ਸਿਧਾਣਾ ਨੂੰ ਪ੍ਰਮੋਟ ਕਰ ਰਹੀ ਆ। ਸਰਕਾਰ ਚਾਹੁੰਦੀ ਸੀ ਕਿ ਉਹ ਸਾਰੇ ਹੀ ਭਾਨੇ ਸਿੱਧੂ ਵਾਲੇ ਇਵੈਂਟ ਦੇ ਵਿੱਚੋਂ lakha sidhana ਹੀਰੋ ਬਣ ਕੇ ਉੱਭਰੇ, ਵੱਧ ਚੀਜ਼ ਹੋਵੇ, ਜਿਹਦੇ ਨਾਲ ਕੀ ਹੋਊਗੀ ਕਿ ਸਰਕਾਰ ਦੀ ਜਿਹੜੀ ਵੋਟ ਹੈ, ਸਰਕਾਰ ਵਿਰੋਧੀ ਵੋਟ ਹੈ, ਉਹ ਹੋਰ ਵੰਡੀ ਜਾਣੀ ਹੈ ਤੇ ਸਰਕਾਰ ਨੂੰ ਅਲਟੀਮੇਟ ਫਾਇਦਾ ਹੋਵੇ। ਸਰਕਾਰ ਨੇ ਲੱਖੇ ਸਿਧਾਣੇ ਨੂੰ ਹੀਰੋ ਬਣਾਇਆ।
ਇਹ ਦੇਖ, ਜਿਹੜਾ ਨੌਜਵਾਨ ਭਗਵੰਤ ਨੂੰ ਗਾਲਾਂ ਕੱਢਦਾ, ਇਹ ਕਿਹਦੇ ਨਾਲ ਸੀ?
ਜਿਹੜਾ ਅੱਜ ਗੱਲ
ਇਹ ਜਿਹੜਾ ਨੌਜਵਾਨ ਇਹ ਅਕਾਲੀਆਂ ਨਾਲ ਸੀ, ਕਾਂਗਰਸ ਨਾਲ ਸੀ ਕਿ ਬੀਜੇਪੀ ਨਾਲ ਸੀ? ਇਹ ਤਾਂ ਭਗਵੰਤ ਦੇ ਭਵੱਕੜ ਸੀ ਨਾ। ਸਭ ਤੋਂ ਵੱਧ ਜ਼ੋਰ ਕਿਹਨੇ ਲਾਇਆ? ਜੇ ਅੱਜ ਸਭ ਤੋਂ ਵੱਧ ਕੋਈ ਡੈਮੇਜ ਹੋ ਰਿਹਾ, ਨੁਕਸਾਨ ਹੋਰ ਕਿਹਦਾ ਹੋ ਰਿਹਾ? ਬਾਦਲ ਤਾਂ ਪਹਿਲਾਂ ਹੀ ਖੂੰਜੇ ਹੈ, ਖਤਮ ਹੈ, ਕਾਂਗਰਸੀ ਵੀ ਖਤਮ ਹੈ, ਬੀਜੇਪੀ ਦਾ ਨਾਮੋ ਨਿਸ਼ਾਨੀ ਨਹੀਂ ਕੋਈ। ਤੇ ਇਸ ਵੇਲੇ ਜਿਹੜੇ ਸੰਗਰੂਰ ਦੇ ਵਿੱਚ ਹਜ਼ਾਰਾਂ ਨੌਜਵਾਨ ਪਹੁੰਚਿਆ, ਉਹਦੇ ਵਿੱਚੋਂ 98% ਉਹ ਸੀ ਜਿਹੜੇ ਆਮ ਆਦਮੀ ਪਾਰਟੀ ਦੇ ਹਮਾਇਤੀ ਸੀ। ਤੇ ਫਿਰ ਇਹ ਚਾਹੂਗਾ ਅਗਲਾ ਵੀ ਹਾਂ ਇਹਨੂੰ ਉਭਾਰ ਦਿਓ ਤੇ ਆਪਣਾ ਨੁਕਸਾਨ ਕਰਾ ਲਓ। ਕਿਉਂ ਕਰਾਉਣਗੇ ਯਾਰ? ਕੋਈ ਸਰਕਾਰ ਚਾਹੂ? ਕੋਈ ਐਡਾ ਮੂਰਖ ਮੁੱਖ ਮੰਤਰੀ ਹੁੰਦਾ ਕਿ ਆਪਦੇ ਨੁਕਸਾਨ ਕਰਾ ਲੂਗਾ? ਇਹ ਤਾਂ ਨਵਰੀਤ ਇੱਥੇ ਜਦੋਂ 19 ਦੇ ਵਿੱਚ ਚੋਣ ਲੜੀ ਆ ਖਹਿਰੇ ਨੇ ਚੋਣ ਲੜੀ ਤੇ ਇੱਥੇ ਪ੍ਰਚਾਰ ਪਤਾ ਕੀ ਕੀਤਾ ਗਿਆ? ਕਹਿੰਦੇ ਇਹ ਤਾਂ ਜੀ ਬਾਦਲਾਂ ਤੋਂ 400 ਕਰੋੜ ਰੁਪਈਆ ਲੈ ਗਿਆ, ਇਹਦਾ ਹਰਸਿਮਰਤ ਨੂੰ ਜਿਤਾਊਗਾ।
ਮੈਂ ਮੌੜ ਤੋਂ ਚੋਣ ਲੜੀ, ਜਗਮੀਤ ਬਰਾੜ ਖੜਾ ਸੀਗਾ ਅਕਾਲੀ ਦਲ ਵੱਲੋਂ। ਇਹਨਾਂ ਦੇ ਬੰਦਿਆਂ ਨੇ ਪ੍ਰਚਾਰ ਪਤਾ ਕੀ ਕੀਤਾ ਕਿ ਲੱਖੇ ਦਾ ਸਾਨੂੰ ਫਾਇਦਾ ਹੋ ਜਾਣਾ, ਲੱਖਾ ਖੜਾ ਹੋ ਗਿਆ, ਲੱਖਾ ਆਮ ਆਦਮੀ ਪਾਰਟੀ ਤੋੜੂਗਾ ਵੋਟ, ਅਸੀਂ ਜਿੱਤੇ ਪਏ ਹਾਂ। ਮੈਨੂੰ ਪਈ 29,000 ਵੋਟ, ਜਗਮੀਤ ਬਰਾੜ ਨੂੰ ਪਈ 20,000 ਵੋਟ, ਮੈਂ ਜਿੱਤ ਗਏ। ਇਹ ਇਸ ਤਰੀਕੇ ਨਾਲ ਸ਼ੁਰਲੀਆਂ ਛੱਡਦੇ ਨੇ, ਇਸ ਤਰ੍ਹਾਂ ਤਰੀਕੇ ਨਾਲ ਮਾਹੌਲ ਪ੍ਰਚਾਰਦੇ ਨੇ।
ਪਰ ਇਹ ਸਾਰਾ ਨੈਰੇਟਿਵ ਕਿਉਂ ਇੰਨਾ ਭਖਿਆ ਕਿਉਂ ਪਿਆ? ਮਤਲਬ
ਮੇਰੇ ਖਿਲਾਫ ਨਵਰੀਤ ਹੈ ਕੀ ਇਹਨਾਂ ਕੋਲੇ? ਮੇਰੇ ਖਿਲਾਫ ਹੈ ਕੀ ਅੱਜ ਦੱਸਣ। ਇੱਕ ਤਾਂ ਇਹ ਕਹਿੰਦਾ ਗੈਂਗਸਟਰ ਰਿਹਾ, ਉਹ ਤਾਂ ਮੈਂ ਪਹਿਲਾਂ ਹੀ ਕਿਹਾ ਮੈਂ ਤਾਂ ਗੈਂਗਸਟਰ ਰਿਹਾ, ਮੈਂ ਮੁੱਕਰਿਆ, ਮੈਂ ਭੱਜਿਆ, ਮੈਂ ਕੋਈ ਗੱਲ ਤੋਂ? ਮੈਂ ਕੁੱਲ ਚੱਕ ਕੇ ਇੰਟਰਵਿਊ ਸੁਣ ਲਓ, ਹਰ ਗੱਲ ਦੇ ਵਿੱਚ ਮੈਂ ਇੱਕ ਠੋਕ ਕੇ ਕਿਹਾ ਜੋ ਚੰਗਾ ਮਾੜਾ ਕੀਤਾ ਕੀਤਾ ਯਾਰ, ਮੈਂ ਮੁੱਕਰੇ ਨਹੀਂ ਕਦੇ। ਖੁੱਲੀ ਕਿਤਾਬ ਦੀ ਤਰ੍ਹਾਂ ਮੇਰੀ ਜ਼ਿੰਦਗੀ ਜਿਹੜਾ ਮਰਜ਼ੀ ਪੜ੍ਹ ਸਕਦਾ। ਇਹਨਾਂ ਮੈਂ ਕੋਈ ਪੰਜਾਬ ਪ੍ਰਤੀ ਮੈਂ ਕੋਈ ਬੇਵਫਾਈ ਕੀਤੀ ਆ, ਮੈਂ ਗਦਾਰੀ ਕੀਤੀ, ਦੱਸਣ ਨਾ। ਮੈਂ ਪੰਜਾਬ ਦਾ ਕੀ ਮਾੜਾ ਕਰਤਾ? ਪਾਣੀਆਂ ਤੋਂ ਲੈ ਕੇ, ਬੋਲੀਆਂ ਤੋਂ ਲੈ ਕੇ, ਕਿਸਾਨੀ ਮੋਰਚੇ ਤੋਂ ਲੈ ਕੇ 6 ਮਹੀਨੇ ਮੈਂ ਘਰੋਂ ਰਿਹਾ ਬਾਹਰ, ਲੱਖ ਰੁਪਏ ਸਿਰ ਤੇ ਮੇਰੇ ਨਾਮ ਸੀ। ਮੈਂ ਤਾਂ ਹਿੱਕ ਡਾਹ ਕੇ ਲੜਿਆ ਹਰ ਥਾਂ ਯਾਰ। ਮੈਂ ਉਦੋਂ ਨਹੀਂ ਸਮਝੌਤੇ ਕਰ ਰਿਹਾ, ਉਦੋਂ ਸੁਣ ਲਾ ਲੈ। ਉਦੋਂ ਕਹਿੰਦੇ ਜੀ ਹਾਂ ਹਾਂ ਇਹਦੀ ਤਾਂ ਜੀ ਬਾਰੇ ਬਾਰ ਜ਼ਮਾਨਤ ਹੋ ਗਈ, ਦੀਪ ਅੰਦਰ ਚਲਿਆ ਗਿਆ। ਉਹ ਭਲੇ ਮਾਨਸੋ, ਜਿਹੜੇ ਬੰਦੇ ਨੇ ਜਗਰਾਜ ਨੇ ਉੱਥੇ ਨਿਸ਼ਾਨ ਸਾਹਿਬ ਚੜਾਇਆ ਸੀ, ਉਹਦੀ ਵੀ ਜ਼ਮਾਨਤ ਬਾਹਰੋਂ ਬਾਹਰ ਹੋ ਗਈ ਸੀ, ਫਿਰ ਉਹ ਵੀ ਸੈਟਿੰਗ ਨਾ ਹੋ ਗਈ, ਫਿਰ ਉਹਨੂੰ ਵੀ ਕਰੋ ਵੀ ਸੈਟਿੰਗ ਨਾ ਕਰ ਗਿਆ। ਜਾਣੀ ਵਰਤਾਂਤ ਹੀ ਇਹੋ ਜਿਹਾ ਬੰਦੇ ਨੇ, ਇਹਨਾਂ ਕੋਲ ਮੇਰੇ ਖਿਲਾਫ ਹੈ ਕੀ ਦੱਸ ਦੇ? ਕੋਈ ਗੱਲ ਹੀ ਨਹੀਂ। ਤੇ ਜਿੰਨੇ ਇਹ ਚੋਰ ਨੇ, ਚਾਹੇ ਉਹ ਬਾਦਲ ਵਾਲੇ ਹੋਣ, ਚਾਹੇ ਕਾਂਗਰਸੀ ਹੋਣ, ਤੇ ਚਾਹੇ ਇਹ ਬੀਜੇਪੀ ਵਾਲੇ, ਤੇ ਆਹ ਹੁਣ ਦੂਜੇ ਵੌਕਰ ਵਾਲੇ, ਬਿਠਾ ਮੇਰੇ ਸਾਹਮਣੇ, ਕਰਾ ਮੇਰੇ ਨਾਲ ਗੱਲਾਂ ਕਦੇ, ਰੱਖ ਤੇਰੇ ਚੈਨਲ ਤੇ ਡਿਬੇਟ ਰੱਖ ਲੈਂਦੇ ਹਾਂ ਕਦੇ, ਚੈਲੰਜ ਕਰਦਾ ਮੈਂ, ਆ ਜਾਓ। ਇਹ ਤਾਂ ਮੈਂ ਉੱਥੇ ਸਵਾਲ ਪੁੱਛਣ ਗਈ ਘੇਰ ਲਿਆ ਸੀ ਨਾ, ਇਹੀ ਤਾਂ ਮੈਂ ਪੁੱਛਣ ਜਾਂਦਾ ਸੀਗਾ। ਹੁਣ ਵੀ ਇਹ ਵਰਤਾਂਤ ਐਂ ਵੀ ਚਲਾਉਣਗੇ ਕੱਲ੍ਹ ਨੂੰ। ਹੁਣ ਮੈਂ 24 ਚੋਣ ਲੜਨੀ ਆ, ਹਰ ਹਾਲਤ ਲੜੂੰਗਾ, ਇੱਕ ਨਹੀਂ ਪੰਜਾਬ ਸਾਰੇ ਥਾਵਾਂ ਬੰਦੇ ਖੜੇ ਕਰਾਵਾਂਗੇ। ਸਾਡਾ ਹੱਕ ਨਹੀਂ, ਅਸੀਂ ਨਹੀਂ ਲੜ ਸਕਦੇ, ਇਹਨਾਂ ਨੂੰ ਸੁੱਕ ਕੇ ਦਿੱਤਾ। ਹੁਣ ਇਹ ਚਲਾਉਣਗੇ ਯਾਰ ਇਹ ਤਾਂ ਫਲਾਣੇ ਨੂੰ ਜਿਤਾਉਣ ਆਊਗਾ, ਇਹ ਫਲਾਣੇ ਨਾਲ ਰਲ ਗਿਆ, ਫਲਾਣੇ ਨਾਲ ਰਲ ਗਏ, ਅੱਛਾ ਇਹ ਤਾਂ ਜੀ ਜਾਂ ਇਹ ਇਕੱਲੇ ਹੀ ਕਰ ਦੇਣਗੇ ਵੀ।
ਇਹ ਗੱਲ ਤਾਂ ਮੈਨੂੰ ਵੀ ਇੱਕ ਤਾਂ ਹਮੇਸ਼ਾ ਹੀ ਹੁੰਦਾ ਵੀ ਜਿੱਥੇ ਵੀ ਇਹ ਕਹਿ ਦਿੰਦੇ ਆ ਵੀ ਹਰ ਵਾਰੀ ਜਦੋਂ ਕਿ ਜੀ ਬੀਜੇਪੀ ਨੂੰ ਜਿਤਾਉਣ ਵਾਸਤੇ ਓਵੈਸੀ ਆਉਂਦਾ, ਚਲੋ ਜੇ ਓਵੈਸੀ ਆਉਂਦਾ ਤਾਂ ਫਿਰ ਬਾਕੀ ਕੀ ਕਰਦੇ ਆ, ਉਹਨਾਂ ਦਾ ਕਿੱਥੇ ਖੜਦਾ ਗਾ? ਹਰ ਨੂੰ ਇਹ ਤਾਂ ਡੈਮੋਕ੍ਰੈਟਿਕ ਰਾਈਟ ਹੈ, ਜ਼ਰੂਰ ਅਗਲਾ ਲੜੂਗਾ।
ਚਲੋ ਨਵਰੀਤ ਆਪਾਂ ਮੰਨ ਲਿਆ, ਫਿਰ ਅਸੀਂ ਚੁੱਪ ਕਰਕੇ ਘਰੇ ਬਹਿ ਗਏ, ਠੀਕ ਆ ਵੀ ਅਸੀਂ ਬਹਿ ਗਏ ਜੀ, ਠੀਕ ਆ, ਫਲਾਣਾ ਫਲਾਣਾ ਜਿੱਤ ਜੂਗਾ, ਫਲਾਣਾ ਹਾਰ ਜੂਗਾ। ਫਿਰ ਇਹ ਇਹਨਾਂ ਦੇ ਕੋਈ, ਇਹਨਾਂ ਨੂੰ ਕੋਈ ਜੱਦੀ ਪੁਸ਼ਤੀ ਲਿਖਾਇਆ ਹੋਇਆ ਵੀ ਬਾਦਲ ਹੀ ਆਉਣ, ਕਾਂਗਰਸੀ ਆਉਣ, ਵੋਕਰ ਜਾਂ ਬੀਜੇਪੀ ਆਵੇ। ਇਹ ਤਾਂ ਬੜਾ ਇੱਕ ਨਵੀਂ ਜੀ ਗੱਲ ਹੀ ਕੱਢ ਲਈ ਕਿ ਜੀ ਇਹ ਫਲਾਣੇ ਇਹ ਖੜੇ ਹੋ ਕੇ ਫਲਾਣਾ ਨਾ ਜਿੱਤ ਜਿਹੜਾ, ਕਮਾਲ ਹੋਈ ਪਈ ਹੈ ਤੁਹਾਡੇ ਲਈ ਯਾਰ। ਫਿਰ ਠੀਕ ਆ, ਅਗਲੀ ਵਾਰ ਕੋਈ ਹੋਰ ਕਹਿ ਦਿਓ ਕੋਈ ਵੀ ਹਾਂ ਯਾਰ ਇਹ ਖੜੇ ਹੋਣ, ਆਹ ਨਾ ਜਿੱਤ ਜਾਣ। ਇਹ ਪਰ ਆਮ ਲੋਕਾਂ ਨੂੰ ਤਾਂ, ਆਮ ਨੌਜਵਾਨਾਂ ਨੂੰ ਤਾਂ ਮੌਕੇ ਨਹੀਂ ਮਿਲਣਾ ਯਾਰ।
ਇੱਕ ਗੱਲ ਹੋਰ ਸੋਸ਼ਲ ਮੀਡੀਆ ਤੇ ਬਹੁਤ ਸਾਹਮਣੇ ਆਉਂਦੀ ਆ, ਉਹ ਕਹਿੰਦੇ ਵੀ ਜਥੇਦਾਰ ਕੌਂਕੇ ਜਿਹੜਾ ਕੁਛ ਉਹਨਾਂ ਨਾਲ ਹੋਇਆ ਉਹ ਸਾਰਾ ਮੁੱਦਾ ਉੱਭਰ ਰਿਹਾ ਸੀ ਤੇ ਸਰਕਾਰ ਨੇ ਭਾਨੇ ਸਿੱਧੂ ਦਾ ਮੁੱਦਾ ਲਿਆ ਕੇ ਖੜਾ ਕਰਤਾ, ਇੰਨਾ ਇਹਨੂੰ ਉਭਾਰਿਆ ਗਿਆ ਕਿ ਉਹ ਮੁੱਦਾ ਹੀ ਰੁੱਲ ਜੇ, ਉਹ ਕਿਤੇ ਥਿਆਵੇ ਨਾ ਮੁੱਦਾ, ਤੇ ਇਹ 'ਚ lakha sidhana ਇਸ ਪਾਸੇ ਮੂਹਰੇ ਨੇ।
ਮੈਨੂੰ ਨਵਰੀਤ ਇੱਕ ਗੱਲ ਦਾ ਜਵਾਬ ਦੇ ਵੀ ਜਥੇਦਾਰ ਗੁਰਦੇਵ ਸਿੰਘ ਕੌਂਕੇ ਦਾ ਮੁੱਦਾ ਉੱਭਰਨ ਨਾਲ ਨੁਕਸਾਨ ਕਿਹਦਾ ਸੀ, ਫਾਇਦਾ ਕਿਹਦਾ ਸੀ? ਦੱਬਣ ਨਾਲ ਨੁਕਸਾਨ ਕਿਹਦਾ ਹੋਇਆ, ਫਾਇਦਾ ਕਿਹਦਾ ਹੋਇਆ?
ਅਕਾਲੀ ਦਲ ਬਾਦਲ ਨੂੰ ਨੁਕਸਾਨ ਹੋ ਰਿਹਾ ਸੀ ਫਿਲਹਾਲ ਤਾਂ।
ਜਥੇਦਾਰ ਗੁਰਦੇਵ ਸਿੰਘ ਕੌਂਕੇ ਨੂੰ ਸ਼ਹੀਦ ਕੀਤਾ ਗਿਆ 1992 ਦੇ ਵਿੱਚ, ਜਿਹੜੇ ਉਸ ਵੇਲੇ ਦੇ ਬੇਅੰਤੇ ਬੁੱਚੜ ਦੀ ਕਾਂਗਰਸ ਦੀ ਸਰਕਾਰ ਸੀ। ਉਹਦੀ 98 ਦੇ ਵਿੱਚ ਬੀਪੀ ਤਿਵਾੜੀ ਦੀ ਰਿਪੋਰਟ ਦੱਬੀ ਬਾਦਲ ਨੇ। ਦੋਨੇ ਦੋਸ਼ੀ ਨੇ ਨਾ, ਇੱਕ ਨੇ ਮਾਰਿਆ, ਇੱਕ ਨੇ ਉਹਦੇ ਕਾਤਲਾਂ ਨੂੰ ਬਚਾਇਆ, ਘੋਟਣੇ ਵਰਗਿਆਂ ਨੂੰ। ਉਹ ਮੁੱਦਾ ਦੱਬਣ ਦੇ ਨਾਲ ਜੇ ਮੰਨ ਲਓ ਸਰਕਾਰ ਨੇ ਮਿਲ ਕੇ ਆਪਾਂ ਕਹਿੰਦੇ ਮੁੱਦਾ ਦੱਬਤਾ, ਉਹਨੂੰ ਉਹ ਮੁੱਦਾ ਦੱਬਣ ਦੇ ਨਾਲ ਭਗਵੰਤ ਨੂੰ ਫਾਇਦਾ ਹੋਣਾ ਸੀ ਕਿ ਨੁਕਸਾਨ ਹੋਣਾ ਸੀ?
ਉਹ ਤਾਂ ਨੁਕਸਾਨ ਹੋਣਾ ਸੀ।
ਉਹ ਮੁੱਦਾ ਦਾ ਜਿੰਨਾ ਉੱਭਰ ਰਿਹਾ ਸੀ, ਨੰਗੇ ਹੋ ਰਹੇ ਸੀ ਬਾਦਲ ਵੀ ਇਹਨਾਂ ਨੇ ਆਹ ਕਰਤੂਤ ਕੀਤੀ ਆ, ਨੰਗੇ ਹੋ ਰਹੇ ਸੀ ਕਾਂਗਰਸੀ ਵੀ ਆਹ ਕਰਤੂਤ ਕੀਤੀ ਆ। ਤੇ ਇਹ ਬੰਦਾ ਐਡਾ ਕਿਹੜਾ ਮੂਰਖ ਜਿਹੜਾ ਆਪਦੇ ਪੈਰੀਂ ਆਪ ਕੁਹਾੜਾ ਮਾਰੂ, ਭਾਨੇ ਦਾ ਮੁੱਦਾ ਉਭਾਰ ਦੋ, ਜਥੇਦਾਰ ਕੌਂਕੇ ਦਾ ਮੁੱਦਾ ਦੱਬਿਆ ਜਾਊਗਾ। ਕਿੱਡਾ ਸਾਡੇ ਲੋਕਾਂ ਦੀ ਸੋਚ ਦੇਖੋ ਕਿੱਧਰ ਨੂੰ ਖੜੀ ਆ ਵੀ ਹਾਂ ਜੀ ਜਥੇਦਾਰ ਗੁਰਦੇਵ ਸਿੰਘ ਕੌਂਕੇ ਵਾਲਾ ਮੁੱਦਾ ਦੱਬਣਾ ਸੀ ਤਾਂ ਭਾਨੇ ਵਾਲਾ ਮੁੱਦਾ ਉਭਾਰਤਾ। ਉਹ ਇਹਦਾ ਜਾਣ ਕੇ ਭਗਵੰਤ ਸਿੰਘ ਨੇ ਜ਼ੋਰ ਲਾਉਣਾ ਵੀ ਉਭਾਰੋ ਇਹਨੂੰ ਮੁੱਦੇ ਨੂੰ। ਜਿੰਨਾ ਜਥੇਦਾਰ ਕੌਂਕੇ ਦਾ ਮੁੱਦਾ ਉੱਭਰਦਾ ਓਨਾ ਹੀ ਬਾਦਲਾਂ ਦੇ ਲੋਕਾਂ 'ਚ ਗੱਲ ਜਾ ਰਹੀ ਵੀ ਇਹਨਾਂ ਨੇ ਆਹ ਕੁਛ ਕੀਤਾ, ਘਾਣ ਕੀਤਾ। ਓਨਾ ਹੀ ਕਾਂਗਰਸ ਦੀ ਸਾਡੀ ਗੱਲ ਜਾ ਰਹੀ ਸੀ ਵੀ ਕਾਂਗਰਸੀਆਂ ਨੇ ਆਹ ਘਾਣ ਕੀਤਾ।
ਪਰ ਭਾਨੇ ਦਾ ਸਾਰਾ ਜਿਹੜਾ ਮੁੱਦਾ ਗਾ, ਆਖਿਰ ਭਾਨਾ ਐਡੀ ਥ੍ਰੈਟ ਬਣ ਕਿਵੇਂ ਗਿਆ? ਕੀ ਥ੍ਰੈਟ ਸੀ ਸਰਕਾਰ ਨੂੰ bhana Singh Sidhu?
Bhana Sidhu threat ਨਹੀਂ, ਅਸਲ ਡਰ ਲੱਗਦਾ ਭਗਵੰਤ ਨੂੰ ਬੋਲਣ ਵਾਲੇ ਲੋਕਾਂ ਤੋਂ। ਭਾਨਾ ਕਿਉਂ? ਮੇਰੇ ਤੇ ਪਰਚਾ ਨਹੀਂ ਹੋਇਆ ਚਿੱਟੇ ਦਾ? ਤੁਸੀਂ ਪੀੜਤ ਨਹੀਂ ਹੈਗੇ? ਤੁਸੀਂ ਕਿੰਨੇ ਚੈਨਲ, ਕਿੰਨੇ ਪੱਤਰਕਾਰ ਪੀੜਤ ਹੋ? ਅੱਛਾ, ਉਹਦੇ ਇਹਦਾ ਥਲੀ ਦਾ ਤਾਂ ਧੱਕਾ ਮਾਰ ਕੇ ਉਹਦੇ ਪੈਰ ਹੀ ਉਹਨਾਂ ਨੇ ਉਹ ਮਾਸ ਪਾੜਤਾ, ਰਤਨ ਦਾ ਮੋਬਾਈਲ ਤੋੜਤਾ, ਕੈਮਰੇ ਖੋਹੇ ਗਏ, ਪੱਤਰਕਾਰ ਥਾਣਿਆਂ 'ਚ ਬੰਦ ਕੀਤੇ ਗਏ। ਤੁਸੀਂ ਉੱਥੇ ਪਹੁੰਚੇ ਕਿੰਨੇ ਕੁ ਉਹਦੇ? ਉਹੀ ਜਿਹੜੇ ਲੋਕਾਂ ਦੀ ਗੱਲ ਕਰਦੇ ਹੋ। ਤੇ ਜਿਹੜਾ ਆਪਣੇ ਆਪ ਨੂੰ ਮੇਨ ਸਟ੍ਰੀਮ ਮੀਡੀਆ ਕਹਾਉਂਦਾ, ਮੁੱਖ ਧਾਰਾ ਦਾ ਮੀਡੀਆ, ਉਹ ਕਿੱਥੇ ਸੀ ਉਹਦੇ? ਕਿੱਥੇ ਗਏ ਵਾ ਉਹ? ਤੁਸੀਂ ਦੇਖੋ ਨਾ ਵੀ ਉਹ ਐਡਾ ਵੱਡਾ ਮਸਲਾ, ਐਡਾ ਵੱਡਾ ਮੁੱਦਾ ਹੈ ਤੇ ਇੱਕ ਅਖਬਾਰ ਜਿਹੜਾ ਬਿਲਕੁਲ ਅੱਜ ਕੱਲ੍ਹ ਪੂਰਾ ਐਨ ਜੁੜਿਆ ਹੋਇਆ ਉਹਨਾਂ ਨਾਲ, ਉਹ ਖਬਰ ਪਤਾ ਕੀ ਲਿਖਦਾ ਉਸ ਦਿਨ?
ਮੈਨੂੰ ਲੱਗਦਾ
ਕਿ ਭਾਨਾ ਸਿੰਘ ਸਿੱਧੂ ਦੀ ਰਿਹਾਈ ਨੂੰ ਲੈ ਕੇ ਲੱਗਿਆ ਮੋਰਚਾ ਹੋਇਆ ਫੇਲ। ਉਹਦਾ ਹੈਡਿੰਗ ਸੀ ਉਸ ਅਖਬਾਰ ਦਾ। ਮੀਡੀਆ ਨੇ ਉਹ ਤੁਹਾਡੇ ਵਰਗਿਆਂ ਨੇ ਚਲਾਈਆਂ। ਉਹ ਮੀਡੀਆ ਨੇ ਕਿਹੜੀਆਂ ਖਬਰਾਂ ਚਲਾਈਆਂ? ਭਾਨੇ ਸਿੱਧੂ ਦੀਆਂ ਪੁਰਾਣੀਆਂ ਗਾਲਾਂ ਕੱਢਦੇ ਦੀਆਂ ਕੋਈ ਜਿਹੜੀਆਂ ਉਦੋਂ ਵੀਡੀਓ ਉਹ ਚਲਾਈਆਂ, ਉਹਦੀਆਂ ਕੋਈ ਕਿਸੇ ਗੱਲ ਹੋ ਰਹੀ ਏਜੰਟ ਨਾਲ ਉਹ ਚਲਾਈਆਂ ਵੀ ਉਹਦੇ ਖਿਲਾਫ ਵਰਤਾਂਤ ਘੜੋ। ਉਹ ਸਾਰਾ ਮੀਡੀਆ ਲੱਗਿਆ ਹੋਇਆ ਸੀ ਵੀ ਸਰਕਾਰ ਦਾ ਪੱਖੀ ਹੋ ਕੇ ਲੋਕਾਂ ਦੇ ਖਿਲਾਫ ਵਰਤਾਂਤ ਸਰਕਾਰ ਦੇ ਹੱਕ 'ਚ ਘੜਨ ਦੇ ਲਈ। ਤੁਹਾਡੇ ਵਰਗੇ ਪੰਜ ਚਾਰ ਹੀ ਪਹੁੰਚੇ ਨਾ ਉੱਥੇ।
ਜਾਣੀ ਇਹ ਗੱਲ ਕੀ ਹੋ ਰਹੀ ਹੈ? ਇਹ ਮਸਲਾ ਭਾਨੇ ਦਾ ਨਹੀਂ ਆ, ਇਕੱਲੇ ਭਾਨੇ ਦੀ ਗੱਲ ਨਹੀਂ, ਇਹ ਜ਼ਬਰ ਦਾ ਮਸਲਾ ਹੈ। ਜੋ ਜ਼ੁਲਮ ਭਾਨੇ ਤੇ ਹੋਇਆ, ਜ਼ਬਰ ਹੋਇਆ, ਜੋ ਆਵਾਜ਼ ਦਬਣ, ਉਹਨਾਂ ਨੇ ਭਾਨਾ ਇੱਕ ਉਦਾਹਰਨ ਪੇਸ਼ ਕਰਨਾ ਸੀ ਵੀ ਆਹ ਦੇਖੋ, ਜੇ ਬੋਲੋਗੇ ਤਾਂ ਭਾਨੇ ਵਾਲੀ ਕਰਾਂਗੇ। ਇਹਦਾ ਲੋਕ ਸ਼ਕਤੀ ਤਾਕਤ ਰਹੀ ਕਿ ਲੋਕ ਐਡੇ ਵੱਡੇ ਪੱਧਰ ਤੇ ਉੱਥੇ ਪਹੁੰਚ ਗਏ, ਇੰਨੀਆਂ ਰੋਕਾਂ ਤੋੜ ਕੇ ਡਾਂਗਾਂ ਖਾਧੀਆਂ ਲੋਕਾਂ ਨੇ, ਸਿਰ ਪੜਵਾਏ, ਮੋਢੇ ਟੁੱਟਿਆ ਇੱਕ ਮੁੰਡੇ ਦਾ। ਉੱਥੇ ਲੋਕ ਪਹੁੰਚੇ ਆ, ਦਿਖਾਤਾ ਲੋਕਾਂ ਨੇ ਕਿ ਪੰਜਾਬ ਦਬਦਾ ਨਹੀਂ, ਪੰਜਾਬ ਲੜੂਗਾ।
ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਦੇ ਲਈ। ਇਹ ਸਨ ਲੱਖਾ ਸਿੰਘ ਸਿਧਾਣਾ, ਜਿਨ੍ਹਾਂ ਨਾਲ ਗੱਲਬਾਤ ਕਰ ਰਹੇ ਸੀ। ਉਮੀਦ ਕਰਦੇ ਹਾਂ ਸਵਾਲਾਂ ਦੇ ਬਹੁਤ ਸਾਰਿਆਂ ਦੇ ਜਵਾਬ ਮਿਲੇ ਹੋਣੇ ਆ। ਬਹੁਤ ਬਹੁਤ ਧੰਨਵਾਦ ਜੀ।